ਰਾਮ ਸਰੂਪ ਅਣਖੀ ਜੀ ਦੇ novel ਪਰਤਾਪੀ ਦਾ ਅਗਲਾ ਭਾਗ। ਮਹਿਲਾਂ ਵਾਲਿਆਂ ਦੀ ਪਰਤਾਪੀ ਇਕੱਲੀ ਧੀ ਸੀ, ਭਾਈ ਚਾਰ। ਉਹ ਵੱਡੀ ਸੀ, ਮੁੰਡੇ ਛੋਟੇ। ਪੰਜੇ ਨਿਆਣੇ ਦੋ-ਦੋ ਸਾਲਾਂ ਦੇ ਫ਼ਰਕ ਨਾਲ ਸਨ। ਪਰਤਾਪੀ ਦਾ ਪਿਓ ਮੈਗਲ ਕਬੀਲਦਾਰੀ ਵਿੱਚ ਟੁੱਟਿਆ ਹੋਇਆ ਕਿਸਾਨ ਸੀ। ਜ਼ਮੀਨ ਸਿਰਫ਼ 7-8 ਕੁੰਮਾ ਸੀ, ਅੱਧੀ ਮਾਰੂ, ਅੱਧੀ ਨੂੰ ਪਾਣੀ ਲੱਗਦਾ। ਮਾਰੂ ਧਰਤੀ ਵਿੱਚ ਖੂਹ ਲਾਉਣ ਦੀ ਪਹੁੰਚ ਨਹੀਂ ਸੀ ਉਹਦੇ ਵਿੱਚ। ਉਂਜ ਐਨੀ ਥੋੜ੍ਹੀ ਜ਼ਮੀਨ ਲਈ ਖੂਹ ਦੀ ਲੋੜ ਵੀ ਕੋਈ ਨਹੀਂ ਸੀ, ਪਰ ਜੇ ਖੂਹ ਲੱਗਿਆ ਹੁੰਦਾ ਤਾਂ ਮਾੜਾ ਵੀ ਕੀ ਸੀ? ਨਹਿਰੀ ਪਾਣੀ ਦਾ ਕੀ ਹੁੰਦਾ, ਆਉਂਦਾ ਹੀ ਨਹੀਂ ਸੀ ਫ਼ਸਲ ਦੀ ਵੱਤ ਉੱਤੇ। ਫ਼ਸਲ ਖੜ੍ਹੀ ਕੁਮਲਾ ਜਾਂਦੀ। ਖੂਹ ਹੁੰਦਾ ਤਾਂ ਵੇਲੇ ਸਿਰ ਨਹਿਰੀ ਪਾਣੀ ਵੀ ਦਿੱਤਾ ਜਾ ਸਕਦਾ ਸੀ। ਹਲਟ ਤਾਂ ਆਪਣੀ ਘਰ ਦੀ ਸਰਦਾਰੀ ਹੁੰਦਾ ਹੈ, ਜਦੋਂ ਮਰਜ਼ੀ ਜੋੜ ਲਓ। ਉਹਨਾਂ ਖੇਤਾਂ ਵਿੱਚ ਖੂਹਾਂ ਦੇ ਪਾਣੀ ਸੀ ਵੀ ਚੰਗੇ। ਫ਼ਸਲਾਂ ਲਈ ਮਾਫ਼ਕ ਸਨ। ਪਰ ਕੀ ਕਰਦਾ ਮੈਗਲ? ਉਹਦੀ ਤਾਂ ਬੱਸ ਆਈ-ਚਲਾਈ ਸੀ। ਇਕੱਲੇ ਦੀ ਵਾਹੀ, ਨਾ ਸੀਰੀ ਨਾ ਪਾਲੀ। ਆਪ ਹੀ ਸਾਰਾ ਕਰਦਾ। ਵੱਡਾ ਮੁੰਡਾ ਨੇਕ ਉਡਾਰ ਹੋਇਆ ਤਾਂ ਉਹਨੂੰ ਪਾਲੀ ਲਾ ਲਿਆ। ਪਰਤਾਪੀ ਦੀ ਮਾਂ ਤੋਂ ਮਸਾਂ ਜਵਾਕ ਸਾਂਭਦੇ। ਬੱਸ ਰੋਟੀ ਪਕਾ ਦਿੰਦੀ, ਗੋਹੇ-ਕੂੜੇ ਦਾ ਕਰ ਦਿੰਦੀ, ਬਾਕੀ ਸਮਾਂ ਜਵਾਕ ਸੰਭਾਲਣ 'ਤੇ ਰਹਿੰਦੀ। ਪਰਤਾਪੀ ਵੀ ਉਂਜ ਤਾਂ ਘਰ ਦਾ ਕੰਮ ਕਰਦੀ, ਪਰ ਉਹ ਜੰਮਦੀ ਹੀ ਉਰੇ-ਪਰੇ ਦੀ ਸ਼ੌਕੀਨ ਸੀ। ਨਾਲੇ ਬੁਣਦੀ, ਦਰੀਆਂ ਦਾ ਕੰਮ ਤੇ ਹੋਰ ਕੱਤਣ-ਤੁੰਮਣ। ਮਾਂ ਦੀਆਂ ਨਜ਼ਰਾਂ ਵਿੱਚ ਉਹ ਰਕਾਨ ਕੁੜੀ ਸੀ, ਸੋਹਣੀ ਵੀ ਤੇ ਕੰਮਾਂ ਦੀ ਜਾਣੂ। ਪਰਤਾਪੀ ਦਿਆਲੋ 'ਤੇ ਹੀ ਗਈ। ਕੱਦ ਮਾਂ ਨਾਲੋਂ ਉੱਚਾ ਸੀ ਪਰਤਾਪੀ ਦਾ। ਉਹਨਾਂ ਦਾ ਪਾਥੀਆਂ ਵਾਲਾ ਬਾੜਾ ਬਾਹਰ ਫਿਰਨੀ ਉੱਤੇ ਸੀ। ਪਸ਼ੂ ਉਹ ਘਰ ਵਿੱਚ ਹੀ ਬੰਨ੍ਹਦੇ। ਹੋਰ ਘਰਾਂ ਦੇ ਬਾਹਰਲੇ ਘਰ ਵੀ ਸਨ, ਜਿੱਥੇ ਉਹ ਆਪਣੇ ਪਸ਼ੂ ਬੰਨ੍ਹਦੇ ਤੇ ਉੱਥੇ ਹੀ ਤੂੜੀ ਦੇ ਕੋਠੇ ਹੁੰਦੇ, ਪਰ ਮੈਗਲ ਦਾ ਬਾਹਰਲਾ ਘਰ ਕੋਈ ਨਹੀਂ ਸੀ। ਉਹਦਾ ਤਾਂ ਅੰਦਰਲਾ ਘਰ ਹੀ ਸਭ ਕੁਝ ਸੀ। ਖਾਸਾ ਖੁੱਲ੍ਹਾ ਥਾਂ ਸੀ। ਵਿੱਚੇ ਤੂੜੀ ਵਾਲੀ ਸਬਾਤ ਤੇ ਵਿੱਚੇ ਡੰਗਰ-ਪਸ਼ੂ ਵਾਲਾ ਛਤਨਾ। ਗਰਮੀ ਦੇ ਦਿਨਾਂ ਖਾਤਰ ਦਰਵਾਜ਼ਾ ਛੱਤ ਕੇ ਇੱਕ ਪਾਸੇ ਬੈਠਕ ਆਏ-ਗਏ ਵਾਸਤੇ, ਰਿਹਾਇਸ਼ੀ ਸਬਾਤ ਨਾਲ ਝਲਾਨੀ ਸੀ। ਝਲਾਨੀ ਵਿੱਚ ਹੀ ਹਾਰਾ ਸੀ। ਮੈਗਲ ਕੋਲ ਦੋ ਬਲਦ ਤੇ ਇੱਕ ਮੈਂਸ ਸੀ। ਇੱਕ ਗਾਂ ਵੀ। ਕੱਟੀਆਂ ਤੇ ਵੱਛੇ ਪਾਲਣ ਦਾ ਸ਼ੌਕ ਵੀ ਸੀ ਉਹਨੂੰ। ਘਰ ਵਿੱਚ ਦੁੱਧ ਹਮੇਸ਼ਾ ਰਹਿੰਦਾ। ਡੰਗਰ-ਪਸ਼ੂ ਦਾ ਕੰਮ ਵੀ ਉੱਡੋ-ਕੈਡ ਹੁੰਦਾ ਹੈ ਬਾਹਰ ਖੇਤੀ ਦੇ ਕੰਮ ਜਿੰਨਾ। ਜੱਟ ਦੀ ਤੀਵੀਂ ਤਕੜੀ ਨਾ ਹੋਵੇ ਤਾਂ ਉਹਦਾ ਘਰ ਥਿਵ ਜਾਂਦਾ ਹੈ। ਦਿਆਲੋ ਘਰ ਦਾ ਸਾਰਾ ਕਰਦੀ, ਪਰ ਬਹੁਤਾ ਕੰਮ ਮੈਗਲ ਹੀ ਕਰਦਾ। ਉਹਨੂੰ ਜਵਾਕਾਂ ਦਾ ਅਹਿਸਾਸ ਬਹੁਤ ਰਹਿੰਦਾ। ਉਹਦੇ ਲਈ ਉਹਦੇ ਮੁੰਡੇ ਬਹੁਤ ਵੱਡੀ ਜਾਇਦਾਦ ਸਨ। ਉਹ ਉੱਡਦਾ ਫਿਰਦਾ, ਹੋਏ ਪੁੱਤ ਗੱਭਰੂ ਜਦੋਂ ਚਾਰੇ ਉੱਠ ਖੜ੍ਹੇ, ਕੰਮਾਂ ਨੂੰ ਤਾਂ ਮੂਹਰੇ ਲਾ ਲੈਣਗੇ, ਪੂਰੀ ਕਮਾਈ ਕਰਨਗੇ ਤੇ ਹੋਰ ਜ਼ਮੀਨ ਲੈ ਲੈਣਗੇ। ਫਿਰ ਤਾਂ ਸਾਲਾ ਖੂਹ ਕੀ, ਉਹ ਨਹਿਰ ਕਿਹੜਾ ਨਹੀਂ ਖਿੱਚ ਲਿਆਉਣਗੇ ਆਪਦੇ ਖੇਤ ਵਿੱਚ। ਜਿੱਥੇ ਉਹ ਮੁੰਡਿਆਂ ਨੂੰ ਉੱਠ ਰਹੇ ਦੇਖ ਕੇ ਖੁਸ਼ ਹੁੰਦਾ, ਉਹਦੀ ਹਿੱਕ ਗੱਚ ਚੌੜੀ ਹੋ ਜਾਂਦੀ। ਉੱਥੇ ਪਰਤਾਪੀ ਵੱਲ ਝਾਕਦੇ ਹੀ ਉਹਦੀ ਨੀਵੀਂ ਪੈ ਜਾਂਦੀ। ਇੱਕ ਦਿਨ ਉਹਨੇ ਬੁੜ-ਬੁੜ ਕੀਤੀ, "ਸਹੁਰੀ ਨੂੰ ਨਿੱਤ ਗਿੱਠ ਵਾਰ ਆਉਂਦਾ ਏ, ਤੋਰੀ ਦੀ ਵੇਲ ਵਾਂਗੂੰ ਵਧੀ ਤੁਰੀ ਜਾਂਦੀ ਐ। ਪਿੰਡੇ 'ਤੇ ਮਾਸ ਜਿਹਾ ਪਤਾ ਨਹੀਂ ਕਿੱਧਰੋਂ ਚੜ੍ਹੀ ਜਾਂਦਾ, ਕੁੜੀ ਦੇ ਫ਼ਿਕਰ ਨਾਲ ਜਿਵੇਂ ਉਹ ਅੱਧਾ ਰਹਿ ਗਿਆ ਹੋਵੇ।"
ਉਹ ਝੁਰਦਾ, "ਕਿਹੜੀਆਂ ਜ਼ਮੀਨਾਂ? ਇਹ ਕੁੜੀ ਸਾਰਾ ਘਰ ਚੱਕ ਕੇ ਲੈ ਜੂਗੀ। ਪਤਾ ਨਹੀਂ ਭੈਣ ਦੇਣੇ ਕਹੇ ਜਿਹੇ ਜੱਟ ਨਾਲ ਮੱਥਾ ਲੱਗੂ।" ਦਿਆਲੋ ਆਖਦੀ, "ਹੁਣੇ ਕਾਹਨੂੰ ਫ਼ਿਕਰ ਕਰੀਏ, ਹਾਲੀ ਕਿਹੜੀ ਉਮਰ ਐ ਕੁੜੀ ਦੀ। ਗੁੱਡੀਆਂ ਪਟੋਲੇ ਤਾਂ ਕੱਲ੍ਹ ਛੱਡੇ ਨੇ ਇਹਨੇ।" ਮੈਗਲ ਕਹਿਣ ਲੱਗਿਆ, "ਉਹ ਤਾਂ ਤੇਰੀ ਗੱਲ ਠੀਕ ਐ, ਮੈਂ ਤਾਂ ਊਂ ਕਹਿਨਾਂ ਬਈ ਧੀ ਨਾ ਹੋਵੇ ਕਿਸੇ ਦੇ। ਧੀ ਘਰੋਂ ਤੋਰਨੀ ਬਹੁਤ ਔਖੀ ਐ। ਇੱਕ ਵਾਰੀ ਤਾਂ ਡੱਕਾ-ਡੱਕਾ ਹੂੰਝ ਕੇ ਲੈ ਜਾਂਦੀ ਐ ਘਰ ਦਾ। ਧੀ ਤਾਂ ਕਰਮਾਂ ਆਲਿਆਂ ਦੇ ਹੁੰਦੀ ਐ ਕਮਲਿਆ। ਬਹਾਨੇ ਨਾਲ ਪੁੰਨ-ਦਾਨ ਹੋ ਜਾਂਦਾ ਏ।" ਦਿਆਲੋ ਸਮਝਾਉਂਦੀ, "ਹਾਂ, ਹੰਕਾਰ ਵੀ ਨਹੀਂ ਰਹਿੰਦਾ ਧੀ ਆਲੇ ਨੂੰ। ਜਿਹਦੇ ਘਰ ਰੱਬ ਨੇ ਕੁੜੀ ਦੇ ਤੀ, ਨੀਵਾਂ ਸਿਰ ਰੱਖੂ। ਧੀਆਂ ਆਲੇ ਸਦਾ ਈ ਹਾਰੇ।" ਮੈਗਲ ਨੂੰ ਕੁੜੀ ਦੇ ਪਿਓ ਦਾ ਤਲਖ਼ ਅਹਿਸਾਸ ਸੀ। "ਤੂੰ ਸੁਣਿਆ ਨੀ, ਕਹਿੰਦੇ ਇੱਕ ਜੱਟ ਦੇ ਸੱਤ ਪੁੱਤ ਸੀ। ਜੱਟ ਨੂੰ ਬੜਾ ਹੰਕਾਰ। ਫਿਰ ਕੁੜੀ ਹੋ ਗਈ, ਉਹਦੀ ਜੰਮਦੀ ਦਾ ਈ ਗਲ ਘੁੱਟ ਤਾ। ਅਖੇ ਐਵੇਂ ਕਿਸੇ ਜੱਟ ਅੱਗੇ ਝੁਕਣਾ ਪਊਗਾ। ਜੱਟ ਜਮਾਈ ਅੱਗੇ ਝੁਕਦੇ, ਬੱਸ।" ਗੱਲ ਸੁਣਾ ਕੇ ਦਿਆਲੋ ਉਦਾਸ ਹੋ ਗਈ। ਪਰਤਾਪੀ 20 ਸਾਲਾਂ ਦੀ ਹੋਈ ਤਾਂ ਮਾਪੇ ਉਹਦੀ ਖਾਤਰ ਵਰ ਲੱਭਣ ਲੱਗੇ। ਰਿਸ਼ਤੇਦਾਰੀਆਂ ਵਿੱਚ ਸਭ ਨੂੰ ਕਹਿ ਦਿੱਤਾ। ਆਂਢ-ਗੁਆਂਢ ਤੇ ਅਗਵਾੜ ਵਿੱਚ ਨਿੱਘ ਦੇ ਘਰਾਂ ਨੂੰ ਕਿਹਾ ਕਿ ਉਹ ਕਿਤੋਂ ਮੁੰਡੇ ਦੀ ਦੱਸ ਪਾਉਣ। ਮੁੰਡਾ ਸੋਹਣਾ ਹੋਵੇ ਤੇ ਹੱਡਾਂ-ਪੈਰਾਂ ਦਾ ਖੁੱਲ੍ਹਾ, ਲਾਣੇ ਵਾਲਾ ਘਰ ਹੋਵੇ, ਮੁੰਡੇ ਨੂੰ ਜ਼ਮੀਨ ਚੰਗੀ ਆਉਂਦੀ ਹੋਵੇ, ਸੱਸ ਭਲੀ-ਮਾਣਸ ਹੋਵੇ। ਵਿਆਹ ਉੱਤੇ ਪੈਸਾ ਜਿੰਨਾ ਮਰਜ਼ੀ ਲਵਾ ਲੈਣ। ਕਈ ਮੁੰਡੇ ਨਿਗਾਹ ਵਿੱਚ ਆਏ ਸਨ। ਮੁੰਡਾ ਸੋਹਣਾ ਸੁਨੱਖਾ ਹੁੰਦਾ ਤਾਂ ਜ਼ਮੀਨ ਥੋੜ੍ਹੀ ਹੁੰਦੀ, ਜ਼ਮੀਨ ਚੰਗੀ ਹੁੰਦੀ ਤਾਂ ਮੁੰਡਾ ਚੱਜ ਦਾ ਨਾ ਹੁੰਦਾ। ਕੋਈ ਮੱਧਰਾ ਹੁੰਦਾ, ਕੋਈ ਪੱਕੇ ਰੰਗ ਦਾ। ਕਿਸੇ ਦੇ ਨੈਣ-ਨਕਸ਼ ਕੁੱਡਵੇਂ ਹੁੰਦੇ। ਮੁੰਡਾ ਵੀ ਸੋਹਣਾ ਹੁੰਦਾ, ਜ਼ਮੀਨ ਵੀ ਵਾਹਵਾ ਆਉਂਦੀ ਤਾਂ ਖ਼ਾਨਦਾਨ ਵਿੱਚ ਕੋਈ ਕੱਜ ਨਿਕਲ ਆਉਂਦਾ। ਦਿਆਲੋ ਦੇ ਨੱਕ ਥੱਲੇ ਕੋਈ ਮੁੰਡਾ ਨਾ ਆਇਆ। ਮੈਗਲ ਤਾਂ ਫੇਰ ਵੀ ਮੰਨ ਜਾਂਦਾ, ਪਰ ਉਹ ਧੂੰਆਂ ਸੱਥਰ ਪਾ ਕੇ ਬੈਠ ਜਾਂਦੀ। ਆਖਦੀ, "ਮੈਂ ਕੁੜੀ ਡੋਬਣੀ ਤਾਂ ਨਹੀਂ।" ਹਿੱਕ ਥਾਪੜਦੀ, "ਮੈਂ ਤਾਂ ਕੁੜੀ ਨੂੰ ਨਰੂੜੇ ਆਲੇ ਜੱਟਾਂ ਦੇ ਵਿਆਹੂੰਗੀ। ਉਹ ਘਰ ਟੋਲੂੰਗੀ ਜਿੱਥੇ ਮੇਰੀ ਧੀ ਸੁਖੀ ਰਹੇ, ਰਾਜ ਭੋਗੂਗੀ ਰਾਜ।" ਇਹਨਾਂ ਸਲਾਹਾਂ ਵਿੱਚ ਹੀ 2-3 ਸਾਲ ਲੰਘ ਗਏ। ਦਿਆਲੋ ਦਿਨੋਂ-ਦਿਨ ਕੁੜੀ ਲਈ ਬਣਤ ਬਣਾਉਂਦੀ ਜਾ ਰਹੀ ਸੀ। ਉਹਨੇ ਕਿੰਨੇ ਹੀ ਸੂਟ ਖ਼ਰੀਦ ਕੇ ਰੱਖ ਲਏ ਸਨ। ਪਿੰਡ ਵਿੱਚ ਡੱਗੀਆਂ ਵਾਲੇ ਤਾਂ ਨਿੱਤ ਆਉਂਦੇ। ਉਹ ਹਰ ਇੱਕ ਨੂੰ ਸੱਦ ਕੇ ਬਾਰ ਮੂਹਰੇ ਬਿਠਾ ਲੈਂਦੀ। ਉਹਦੀ ਸਾਰੀ ਡੱਗੀ ਫਰੋਲ ਮਾਰਦੀ, ਭਾਅ ਬਣਾਉਂਦੀ, ਸੂਟ ਪੜਵਾ ਲੈਂਦੀ, ਰੁਪਈਏ ਡੱਗੀ ਵਾਲੇ ਨੂੰ ਦੇ ਦਿੰਦੀ। ਗੁਆਂਢਣਾਂ ਦੰਦ ਵੱਢਦੀਆਂ, "ਕੁੜੇ, ਜਏ ਖਾਣੀ ਦੀ ਪਤਾ ਨਹੀਂ ਕਿੱਥੋਂ ਕੱਢੀ ਜਾਂਦੀ ਐ, ਪਰਚੀਆਂ ਵਾਂਗੂੰ ਲਿਆ ਫੜਾਉਂਦੀ ਐ।" ਉਹਨੇ ਕਿੰਨੇ ਹੀ ਖੇਸ ਬਣਾ ਲਏ ਸਨ, ਦਰੀਆਂ, ਗੁਦੈਲੇ ਤੇ ਹੋਰ ਕੁੱਲ ਕੱਪੜਾ-ਲੀੜਾ। ਪਰਤਾਪੀ ਖਿਝਦੀ, ਨਿਸ਼ੰਗ ਹੋ ਕੇ ਕਦੇ-ਕਦੇ ਆਖ ਦਿੰਦੀ, "ਮਾਂ ਰਾਣੀਏ, ਇਹ ਜਿਹੜਾ ਕੱਠਾ ਕਰੀ ਜਾਂਦੀ ਐਂ, ਕਦੋਂ ਦੇਵੇਂਗੀ ਕਿਸੇ ਨੂੰ? ਚਾਹੇ ਅੱਜ ਲੈ ਜਾਏ ਭਾਈ ਕੋਈ ਜਿਉਣ ਜੋਗਾ।" ਫਿਰ ਪੁੱਛਦੀ, "ਕਿਉਂ ਕੁੜੇ, ਤੈਨੂੰ ਕੀ ਸੌਸਾ ਹੋ ਗਿਆ? ਤੂੰ ਬੁੜ੍ਹੀ ਤਾਂ ਨਹੀਂ ਹੋ ਗਈ?" ਮੱਤ ਦਿੰਦੀ, "ਭਲੇ ਘਰਾਂ ਦੀਆਂ ਕੁੜੀਆਂ ਮੂੰਹੋਂ ਨਹੀਂ ਆਖਦੀਆਂ ਹੁੰਦੀਆਂ।" ਪਰਤਾਪੀ ਗੱਲ ਪਲਟਦੀ, "ਨਾ, ਮੈਂ ਤਾਂ ਐਂ ਕਹਿਨੀ ਆਂ ਬਈ ਬਹੁਤ ਹੋ ਗਿਆ ਹੁਣ। ਤੂੰ ਤਾਂ ਕਮਲੀ ਐਂ ਧੀਏ, ਜਿੰਨਾ ਲੈ ਜੇਂਗੀ ਓਨਾ ਹੀ ਥੋੜ੍ਹਾ ਏ ਪਿਓ ਦੇ ਘਰੋਂ ਤਾਂ। ਇੱਕ ਵਾਰੀ ਦੇ ਤਾ ਸੋ ਦੇ ਤਾ, ਫੇਰ ਨਹੀਂ ਦਿੱਤਾ ਜਾਂਦਾ। ਫੇਰ ਤਾਂ ਹੋਰ ਈ ਕਬੀਲਦਾਰੀਆਂ ਛਿੜ ਜਾਂਦੀਆਂ ਨੇ, ਫਿਰ ਮੁੰਡਿਆਂ ਦਾ ਤੁਰ ਪਊ, ਬੇਗਾਨੀਆਂ ਧੀਆਂ ਘਰ ਆ ਜਾਣਗੀਆਂ, ਫਿਰ ਤਾਂ ਵਰਤਣ ਦੀ ਸਕੀਰੀ ਰਹਿ ਜੂ ਤੇਰੀ ਏਸ ਘਰ ਨਾਲ। ਕੋਈ ਚੰਗੀਆਂ ਆ ਗਈਆਂ ਤਾਂ? ਦਿਆਲੋ ਲੰਬਾ ਸੋਚਦੀ। ਸਿਆਲਾਂ ਦੇ ਦਿਨ ਸਨ। ਪਰਤਾਪੀ ਤੜਕੇ ਉੱਠੀ, ਦਰਵਾਜ਼ੇ ਵਿੱਚ ਜਾ ਕੇ ਤਖ਼ਤੇ ਓਹਲੇ ਡਬਲ ਇੱਟ ਬਹਿ ਕੇ ਉਛਾਲੀਆਂ ਕਰਨ ਲੱਗੀ। ਦਿਆਲੋ ਨੇ ਉਹਦੀ ਖੰਘ ਸੁਣੀ ਤਾਂ ਉਹ ਉਹਦੇ ਮਗਰ ਜਾ ਕੇ ਤਖ਼ਤੇ ਨੂੰ ਹੱਥ ਪਾ ਕੇ ਖੜ੍ਹ ਗਈ। ਉਹਦਾ ਆਪਣਾ ਸਿਰ ਵੀ ਘੁੰਮ ਰਿਹਾ ਸੀ। ਪੁੱਛਣ ਲੱਗੀ, "ਕੁੜੇ ਤਾਪੋ, ਕੀ ਹੋ ਗਿਆ ਤੈਨੂੰ?" "ਮਾਂ, ਸਿਰ ਘੁੰਮੀ ਜਾਂਦਾ ਸੀ, ਜਿਵੇਂ ਘੇਰ ਚੜ੍ਹਦੀ ਹੋਵੇ।" "ਠੰਢ ਤਾਂ ਨਹੀਂ ਲੱਗ ਗਈ ਕਿਤੇ? ਸੌ ਵਾਰੀ ਆਖਿਆ ਭਾਈ ਕੱਪੜਾ ਲੈ ਕੇ ਨਿਕਲਿਆ ਕਰ ਬਾਹਰ।" "ਇਹ ਕਿਹੜਾ ਜਾਣਦੀ ਐ, ਆਪ ਹੁੱਦਰਾ ਹੋ ਜੇ ਜਦੋਂ ਧੀ-ਪੁੱਤ ਕੀ ਕਰੂਗਾ ਕੋਈ?" ਦਿਆਲੋ ਦਾ ਕਾਲਜਾ ਜਿਵੇਂ ਹੋਰ ਕਾਸੇ ਨੇ ਫੜ ਲਿਆ ਹੋਵੇ। ਉਹ ਝਿੜਕ ਕੇ ਪਈ, "ਚੱਲ ਖੜ੍ਹੀ ਹੋ ਜਾ ਹੁਣ, ਮੂੰਹ ਧੋ ਲੈ, ਕੁਰਲੀ ਕਰ ਲਾ ਜਾ ਕੇ।" ਕੁੜੀ ਸਬਾਤ ਵਿੱਚ ਮੁੜ ਕੇ ਆਈ ਤਾਂ ਮੈਗਲ ਤੁਰਦਾ ਫਿਰਦਾ ਪਸ਼ੂਆਂ ਨੂੰ ਕੱਖ-ਪੱਠੇ ਪਾਉਂਦਾ ਦਿਆਲੋ ਨੂੰ ਪੁੱਛਣ ਲੱਗਿਆ, "ਕਿਉਂ, ਕੀ ਹੋ ਗਿਆ ਤਾਪੋ ਨੂੰ?" "ਹੋ ਗਿਆ ਜਾਣਦਿਆਂ ਦਾ ਸਿਰ, ਠੰਢ ਲਾ ਬੈਠੀ। ਜਦੋਂ ਮੰਨੇ ਈ ਨਾ, ਕੀ ਫੂਕਣੀ ਇਹੋ ਜਿਹੀ ਲਾਦ।" ਦਿਆਲੋ ਨੂੰ ਕੋਈ ਸੁਰਤ ਨਹੀਂ ਸੀ ਕਿ ਉਹ ਕਿਹਨੂੰ ਗਾਲ੍ਹਾਂ ਕੱਢ ਰਹੀ ਹੈ, ਕੁੜੀ ਨੂੰ, ਘਰ ਦੀ ਕਬੀਲਦਾਰੀ ਨੂੰ, ਮੈਗਲ ਨੂੰ ਜਾਂ ਆਪਣੇ ਆਪ ਨੂੰ ਹੀ, ਜਾਂ ਪਤਾ ਨਹੀਂ ਕਿਸੇ ਨੂੰ। ਉਹਨੂੰ ਕੁੜੀ ਦਾ ਚਿਹਰਾ ਤਾਂ ਬਹੁਤ ਹੀ ਮਾਸੂਮ ਲੱਗਿਆ, ਭੋਲਾ-ਭਾਲਾ ਤੇ ਨਿਰਛਲ, ਪਰ ਅਗਲੇ ਬਿੰਦ ਹੀ ਜਿਵੇਂ ਕੋਈ ਖ਼ਿਆਲ ਉਹਦੀ ਦੇਹ ਦਾ ਕੁਤਰਾ ਕਰਦਾ ਜਾ ਰਿਹਾ ਹੋਵੇ, ਉਹਨੂੰ ਆਪਣੀ ਧੀ ਦਾ ਚਿਹਰਾ ਬਹੁਤ ਭਿਆਨਕ ਦਿਸਣ ਲੱਗ ਪਿਆ। ਕਰੂਰ ਚਿਹਰਾ। ਉਹ ਚਾਹੁੰਦੀ ਸੀ, ਇਸ ਚਿਹਰੇ ਨੂੰ ਉਹ ਆਪਣੇ ਹੱਥਾਂ ਦੇ ਨਹੁੰਆਂ ਨਾਲ ਨੋਚ ਸੁੱਟੇ, ਭਰਿਆੜ ਕਰ ਦੇਵੇ। ਉਹਦੇ ਆਪਣੇ ਨਹੁੰ ਜਿਵੇਂ ਸ਼ੇਰ ਦੀਆਂ ਨੁਹਾਦਰਾਂ ਬਣ ਗਏ ਹੋਣ। ਚੁੱਲ੍ਹੇ-ਚੌਂਕੇ ਦਾ ਸਾਰਾ ਕੰਮ ਛੱਡ ਕੇ ਉਹ ਪਰਤਾਪੀ ਨੂੰ ਚਿੰਬੜੀ ਖੜ੍ਹੀ ਸੀ, "ਨੀ ਤੈਨੂੰ ਕਿੰਨੇ ਦਿਨ ਉੱਤੋਂ ਦੀ।" ਪਰਤਾਪੀ ਚੁੱਪ। ਦਿਆਲੋ ਖਹਿੜਾ ਨਹੀਂ ਛੱਡ ਰਹੀ ਸੀ। ਪਰਤਾਪੀ ਰੋਣ ਲੱਗੀ। "ਕੌਣ ਸੀ?" ਦਿਆਲੋ ਨੇ ਬਹੁਤ ਭੋਲਾ ਬੋਲ ਕੱਢਿਆ। "ਨਹੀਂ ਮਾਂ, ਕੋਈ ਨਹੀਂ ਸੀ।" ਪਰਤਾਪੀ ਦ੍ਰਿੜ ਹੋ ਕੇ ਕਹਿ ਗਈ। "ਅੱਕੀ ਬੁੜ੍ਹੀ ਦਾ ਭਤੀਜਾ ਤਾਂ ਨਹੀਂ ਸੀ ਕਿਤੇ?" ਦਿਆਲੋ ਨੂੰ ਉਸ ਮੁੰਡੇ ਉੱਤੇ ਕਿੱਦਣ ਦਾ ਸ਼ੱਕ ਸੀ। "ਨਾ।" ਪਰਤਾਪੀ ਦੀਆਂ ਅੱਖਾਂ ਵਿੱਚ ਪਤਾ ਨਹੀਂ ਕਿੰਨੇ ਰੰਗ ਉੱਤਰ ਆਏ। ਦਿਆਲੋ ਨੇ ਪੁਚਕਾਰਿਆ ਵੀ ਬਹੁਤ, ਹਿੱਕ ਨਾਲ ਉਹਦਾ ਸਿਰ ਲਾ ਲਿਆ, ਪਰ ਉਹ ਕੁਝ ਨਹੀਂ ਮੰਨੀ। ਇਹ ਕਹਿ ਰਹੀ ਸੀ, "ਝੂਠ ਐ, ਕੋਈ ਗੱਲ ਨਹੀਂ, ਮੇਰਾ ਗਲ ਵੱਢ ਦਿਓ ਬੇਸ਼ੱਕ।" ਦਿਆਲੋ ਨੂੰ ਪੱਕਾ ਸ਼ੱਕ ਸੀ। ਉਹਦੀ ਤਾਂ ਦੁਨੀਆਂ ਦੇਖੀ ਹੋਈ ਸੀ, ਪਰ ਉਹ ਮੈਗਲ ਨੂੰ ਕੀ ਦੱਸਦੀ? ਉਹ ਇਹ ਵੀ ਜਾਣਦੀ ਸੀ ਕਿ ਬੰਦਿਆਂ ਦਾ ਤੱਤ ਭੈੜਾ ਹੁੰਦਾ ਏ, ਕਿਧਰੇ ਹੋਰ ਈ ਖੇਡ ਨਾ ਵਿਗੜ ਜਾਵੇ ਕੋਈ। ਬੰਦਾ ਤਾਂ ਭਰੜ ਭਾਂਡੇ ਹੁੰਦੇ ਹਨ। ਕੁਝ ਦਿਨ ਹੀ ਲੰਘੇ ਹੋਣਗੇ। ਘਰ ਕੋਈ ਮੁੰਡਾ ਨਹੀਂ ਸੀ ਉਸ ਵੇਲੇ। ਪਰਤਾਪੀ ਨੂੰ ਗੁਆਂਢੀਆਂ ਦੀ ਕੁੜੀ ਸੱਦ ਕੇ ਲੈ ਗਈ ਸੀ। ਉਹ ਆਪਣੀ ਕਿਸੇ ਸਹੇਲੀ ਦਾ ਦਰੌਜਾ ਦੇਖਣ ਗਈਆਂ ਸਨ। ਦਿਆਲੋ ਨੇ ਮੈਗਲ ਨੂੰ ਕੋਲ ਬਿਠਾ ਲਿਆ ਤੇ ਪੁੱਛਣ ਲੱਗੀ, "ਤੂੰ ਉਹ ਮੁੰਡਾ ਦੇਖ ਕੇ ਆਇਆ ਸੀ ਜੋਗੀਪੁਰ? ਤੈਨੂੰ ਦੱਸਤੀ ਸੀ ਸਾਰੀ ਗੱਲ ਉਹਦੀ? ਉਹ ਤਾਂ ਪਸੰਦ ਨਹੀਂ ਆਪਣੇ।" "ਨਹੀਂ, ਉਹੀ ਠੀਕ ਐ। ਉਹਨੂੰ ਰੁਪਈਆ ਦੇ ਆ ਜਾ ਕੇ। ਰੰਗ ਦੋ ਈ ਹੁੰਦੇ ਆ, ਕਾਲਾ ਤੇ ਗੋਰਾ। ਨਾਲੇ ਉਹਨਾਂ ਨੂੰ ਲੋੜ ਐ, ਸੱਸ ਹੈ ਨਹੀਂ, ਕੁੜੀ ਰਾਜ ਕਰੂਗੀ, ਬਥੇਰੀ ਜ਼ਮੀਨ ਜਾਇਦਾਦ ਐ ਉਹਨਾਂ ਦੇ।"
ਚਾਨਣ ਮਰੇ ਤੋਂ ਉਹਨਾਂ ਦੇ ਘਰ ਵਿੱਚ ਹਨੇਰ ਪੈ ਗਿਆ। ਪਰਤਾਪੀ ਨੂੰ ਲੱਗਿਆ ਜਿਵੇਂ ਉਹਦਾ ਆਪਣਾ ਪੁੱਤ ਮਰ ਗਿਆ ਹੋਵੇ। ਉਹ ਉਹਦਾ ਪੁੱਤਾਂ ਵਰਗਾ ਹੀ ਤਾਂ ਦਿਓਰ ਸੀ। ਆਪਣੇ ਹੱਥੀਂ ਵਿਆਹ ਕੀਤਾ ਉਹਦਾ, ਜਿਵੇਂ ਕੋਈ ਮਾਂ ਪੁੱਤ ਦਾ ਵਿਆਹ ਕਰਦੀ ਹੋਵੇ। ਹਨੇਰ ਤਲਵੰਡੀ ਵਾਲਿਆਂ ਦੇ ਘਰ ਵੀ ਪਹੁੰਚ ਆਇਆ। ਜਦੋਂ ਉਹਨਾਂ ਦੀ ਮਾਂ ਜੈ ਕੌਰ ਮਰ ਗਈ ਸੀ ਤੇ ਚਾਨਣ ਦੀ ਉਮਰ ਛੋਟੀ ਸੀ ਤਾਂ ਭਾਨੋ ਉਹਨੂੰ ਤਲਵੰਡੀ ਲੈ ਗਈ। ਉਹ ਉਹਦਾ ਭਾਈ ਕਾਹਨੂੰ ਸੀ, ਪੁੱਤ ਸੀ। ਦੂਜੇ ਜਵਾਕਾਂ ਦੀ ਰੀਸ ਨਾਲ ਚਾਨਣ ਵੀ ਭਾਨੋ ਨੂੰ ਬੇਬੇ ਆਖਣ ਲੱਗ ਪਿਆ ਸੀ। ਪੁਰਾਣੇ ਸਮੇਂ ਵਿੱਚ ਵੱਡੀ ਭੈਣ ਨੂੰ ਬੇਬੇ ਹੀ ਆਖਦੇ ਹੁੰਦੇ, ਜਿਵੇਂ ਬੇਬੇ ਨਾਨਕੀ। ਭਾਨੋ ਚਾਨਣ ਨੂੰ ਆਪਣੇ ਪੁੱਤਾਂ ਜਿੰਨਾ ਹੀ ਖਾਣ-ਪੀਣ ਨੂੰ ਦਿੰਦੀ। ਉਹਨਾਂ ਨਾਲ ਦੇ ਹੀ ਉਹਨੂੰ ਕੱਪੜੇ ਸਿਲਾਉਂਦੀ। ਉਹ ਵਿਸਾਖੀ ਦਾ ਮੇਲਾ ਦੇਖਣ ਭਦੌੜ ਜਾਂਦੇ ਤਾਂ ਉਹ ਚਾਨਣ ਨੂੰ ਉਹਨਾਂ ਜਿੰਨੇ ਹੀ ਪੈਸੇ ਦਿੰਦੀ। ਉਹ ਉਡਾਰ ਹੋਇਆ ਤਾਂ ਖੇਤਾਂ ਵਿੱਚ ਮੱਝਾਂ ਚਾਰ ਕੇ ਲਿਆਉਂਦਾ, ਘਰੇ ਵੀ ਪਸ਼ੂ ਸਾਂਭਣ ਲੱਗ ਪਿਆ। ਮੱਝਾਂ ਦੀਆਂ ਧਾਰਾਂ ਕੱਢਦਾ ਤੇ ਸਾਰੇ ਪਸ਼ੂਆਂ ਨੂੰ ਕੱਖ-ਕੰਡਾ ਪਾਉਂਦਾ। ਭਾਨੋ ਦੇ ਆਪਣੇ ਦੋਵੇਂ ਮੁੰਡੇ ਵੀ ਉਹਦੇ ਨਾਲ ਕੰਮ ਕਰਦੇ ਫਿਰਦੇ। ਚਾਹੇ ਉਹ ਦੋਵਾਂ ਤੋਂ ਉਮਰ ਵਿੱਚ ਛੋਟਾ ਸੀ, ਪਰ ਕੰਮ ਉਹਨਾਂ ਨਾਲੋਂ ਵੱਧ ਕਰਦਾ। ਉਹਨਾਂ ਨਾਲੋਂ ਤਕੜਾ ਵੀ ਸੀ। ਉਹ ਭੈਣ ਦੀ ਸ਼ਾਬਾਸ਼ੇ ਲੈਣ ਲਈ ਵੀ ਉਹਨਾਂ ਨਾਲੋਂ ਵੱਧ ਨੱਠਿਆ-ਭੱਜਿਆ ਫਿਰਦਾ ਰਹਿੰਦਾ। ਉਂਜ ਉਹਦਾ ਭਣੋਈਆ ਉਹਤੋਂ ਵੱਧ ਕੰਮ ਲੈਂਦਾ, ਜਿਸ ਦਾ ਚਾਨਣ ਨੂੰ ਖ਼ੁਦ ਅਹਿਸਾਸ ਨਹੀਂ ਸੀ। ਚਾਨਣ ਤਾਂ ਸਮਝਦਾ ਕਿ ਉਹ ਉਹਨਾਂ ਦੋਵਾਂ ਨਾਲੋਂ ਤਕੜਾ ਏ ਤੇ ਸਿਆਣਾ ਵੀ। ਭਣੋਈਆ ਉਹਨੂੰ ਵਡਿਆ ਕੇ ਵੀ ਰੱਖਦਾ। ਭਾਨੋ ਨੂੰ ਚਾਨਣ ਦਾ ਸੁੱਖ ਹੋ ਗਿਆ ਸੀ। ਕਦੇ-ਕਦੇ ਉਹ ਜੋਗੀਪੁਰ ਦਾ ਗੇੜਾ ਵੀ ਮਾਰ ਜਾਂਦਾ। ਪਿੱਛੋਂ ਭਾਨੋ ਨੂੰ ਲੱਗਦਾ ਜਿਵੇਂ ਚਾਨਣ ਬਗ਼ੈਰ ਤਾਂ ਉਹਨਾਂ ਨੂੰ ਸਰਦਾ ਹੀ ਨਹੀਂ। ਉਹ ਇੱਕ ਦਿਨ ਵੱਧ ਲਾ ਆਉਂਦਾ ਤਾਂ ਉਹ ਉਹਨੂੰ ਸੁੱਕਾ-ਸੁੱਕਾ ਝਿੜਕਦੀ, "ਉੱਥੇ ਕੀ ਕਰਦਾ ਰਿਹਾਂ ਬੈਠਾ ਇੰਨੇ ਦਿਨ? ਭਰਜਾਈ ਨੇ ਜੂੜ ਪਾ ਲਿਆ ਸੀ ਤੇਰੇ?" ਚਾਨਣ ਨੂੰ ਪਰਤਾਪੀ ਮੋਹ ਕਰਦੀ, ਪਰ ਉਹਨੂੰ ਕਦੇ ਮਹਿਸੂਸ ਨਾ ਹੁੰਦਾ ਕਿ ਉਹ ਉਹਦੀ ਕੀ ਲੱਗਦੀ ਹੈ। ਲੱਗਦਾ ਜਿਵੇਂ ਕੋਈ ਸ਼ਰੀਕੇ ਦੀ ਤੀਵੀਂ ਉਹਨੂੰ ਖ਼ਾਨਦਾਨੀ ਸਬੰਧਾਂ ਕਰਕੇ ਬੁਲਾਉਂਦੀ ਹੋਵੇ। ਉਹ ਉਹਨੂੰ ਹੋਰ ਦਿਨ ਰਹਿਣ ਲਈ ਵੀ ਆਖਦੀ, ਪਰ ਚਾਨਣ ਦਾ ਬਾਪੂ ਨੂੰ ਮਿਲਣ ਜਾਂਦਾ ਹੁੰਦਾ। ਜੈਮਲ ਉਹਨੂੰ ਬੁੱਕਲ ਵਿੱਚ ਲੈ ਕੇ ਰੋਣ ਲੱਗ ਪੈਂਦਾ। ਫਿਰ ਭਾਨੋ ਦੀ ਸੁੱਖ-ਸਾਂਦ ਪੁੱਛਣ ਲੱਗਦਾ। ਉਹਦੇ ਜਵਾਕਾਂ ਦਾ ਹਾਲ-ਚਾਲ ਪੁੱਛਦਾ। ਇਹ ਕਦੇ ਨਾ ਆਖਦਾ ਕਿ ਤਲਵੰਡੀ ਉਹਦਾ ਜੀਅ ਲੱਗਿਆ ਹੋਇਆ ਹੈ ਜਾਂ ਨਹੀਂ। ਨਾ ਹੀ ਉਹਨੂੰ ਇਹ ਕਹਿੰਦਾ ਕਿ ਉਹ ਹੁਣ ਜਵਾਨ ਹੋ ਗਿਆ ਹੈ, ਆਪਣੇ ਘਰ ਆ ਜਾਵੇ। ਬਾਪੂ ਤਾਂ ਇਸੇ ਗੱਲ ਵਿੱਚ ਤਸੱਲੀ ਸਮਝਦਾ ਕਿ ਚਾਨਣ ਚੱਜ ਦਾ ਖਾਂਦਾ-ਪੀਂਦਾ ਹੈ ਤੇ ਭਾਨੋ ਤੋਂ ਮਾਂ ਦਾ ਪਿਆਰ ਲੈ ਕੇ ਵੱਡਾ ਹੋ ਰਿਹਾ ਹੈ। ਉਹਨੂੰ ਡਰ ਸੀ ਕਿ ਉਹ ਕੀ ਕਰੇਗਾ ਇੱਥੇ ਆ ਕੇ, ਭਰਜਾਈਆਂ ਤਾਂ ਭਰਜਾਈਆਂ ਹੁੰਦੀਆਂ ਹਨ। ਉਹ ਤਲਵੰਡੀ ਹੀ ਠੀਕ ਹੈ। ਸਭ ਤੋਂ ਵੱਡਾ ਹਨੇਰ ਤਾਂ ਪਿਆ ਲਹਿਰੇ ਵਾਲਿਆਂ ਦੇ ਘਰ। ਉਹਨਾਂ ਦੀ ਧੀ ਭਰ ਜਵਾਨੀ ਵਿੱਚ ਰੰਡੀ ਹੋ ਗਈ ਸੀ। ਉਹ ਮੁਕਲਾਵੇ ਗਈ, ਮਸਾਂ 20 ਦਿਨ ਰਹਿ ਕੇ ਆਈ ਸੀ। ਤੀਜੇ ਸਾਲ ਮੁਕਲਾਵਾ ਦਿੱਤਾ ਸੀ। ਉਹਨਾਂ ਨੇ ਐਨਾ ਦੇਣ ਦਿੱਤਾ ਕੁੜੀ ਨੂੰ, ਕਿੰਨੇ ਚਾਅ-ਲਾਡ ਕੀਤੇ। ਕੁੜੀ ਮੁੜ ਕੇ ਘਰ ਬੈਠ ਗਈ। ਹੁਣ ਉੱਡੋ-ਕੈਡ ਹੀ ਫੇਰ ਕਰਨਾ ਪਵੇਗਾ। ਇੱਕ ਗੱਲੋਂ ਉਹਨਾਂ ਨੂੰ ਤਸੱਲੀ ਸੀ ਕਿ ਕੁੜੀ ਦੀ ਗੋਦੀ ਕੋਈ ਨਿੱਕਾ ਨਿਆਣਾ ਨਹੀਂ। ਨਿੱਕਾ ਨਿਆਣਾ ਹੋਵੇ ਤਾਂ ਦੂਜੇ ਥਾਂ ਬਿਠਾਉਣਾ ਬਹੁਤ ਔਖਾ ਹੁੰਦਾ ਹੈ। ਔਖ ਤਾਂ ਔਖ, ਜਵਾਕ ਦੀ ਜੂਨ ਵੀ ਖ਼ਰਾਬ ਹੁੰਦੀ ਹੈ, ਨਾ ਉਸ ਪਾਸੇ ਦਾ ਨਾ ਏਸ ਪਾਸੇ ਦਾ। ਉਹ ਸੋਚਦੇ, ਚੰਗਾ ਕੀਤਾ ਨਾਲ ਦਾ ਹੀ ਮੁਕਲਾਵਾ ਨਹੀਂ ਦਿੱਤਾ, ਅਜਿਹਾ ਕੀਤਾ ਹੁੰਦਾ ਤਾਂ ਇੱਕ ਅੱਧ ਜਵਾਕ ਲਾਜ਼ਮੀ ਹੁੰਦਾ। ਹੁਣ ਕੀ ਹੈ, 20 ਦਿਨ ਗਈ ਹੈ ਮਸਾਂ, ਜਿਹੋ ਜਿਹੀ ਗਈ, ਜਿਹੋ ਜਿਹੀ ਨਾ ਗਈ, ਬੱਸ ਐਵੇਂ ਦਾਈ ਨੂੰ ਹੱਥ ਲਾ ਕੇ ਮੁੜ ਆਈ ਹੈ। ਹੁਣ ਉਹ ਆਸਾਨੀ ਨਾਲ ਹੀ ਚੰਦ ਕੌਰ ਦਾ ਕੋਈ ਟਿਕਾਣਾ ਕਰ ਦੇਣਗੇ। ਜਿਹੜਾ ਦੇਣ ਦਿੱਤਾ ਹੈ ਜੋਗੀਪੁਰ ਵਾਲਿਆਂ ਨੂੰ, ਉਹ ਪੰਚਾਇਤ ਦਾ ਇਕੱਠ ਕਰਕੇ ਸਾਵੇਂ ਦਾ ਸਾਵਾਂ ਮੁੜਵਾ ਲਿਆਉਣਗੇ। ਆਖਣਗੇ, ਧੀ ਤਾਂ ਸਾਡੀ ਇੱਕ ਦਿਨ ਵੀ ਨਾ ਵਸੀ, ਉਹਨੂੰ ਦਿੱਤਾ ਵੀ ਵਾਪਸ ਕਰੋ ਭਾਈ, ਜਿੱਥੇ ਇਹ, ਉੱਥੇ ਇਹਦਾ ਸਮਾਨ। ਪਰ ਇਹ ਸਭ ਗੱਲਾਂ ਤਾਂ ਉਹਨਾਂ ਦੇ ਸੋਚਣ ਦੀਆਂ ਸਨ। ਸੋਚਾਂ ਦੀ ਸੋਚ ਤਾਂ ਇਹ ਸੀ ਕਿ ਚੰਦ ਕੌਰ ਦਾ ਹੁਣ ਕੀ ਕੀਤਾ ਜਾਵੇ, ਨਾ ਉਹ ਜਿਉਂਦੀ ਨਾ ਮਰਦੀ। ਇਸ ਘਰ ਦਾ ਹਨੇਰਾ ਜੋਗੀਪੁਰ ਤੇ ਤਲਵੰਡੀ ਵਾਲੇ ਹਨੇਰਿਆਂ ਨਾਲੋਂ ਗਾੜ੍ਹਾ ਸੀ। ਜਦੋਂ ਚਾਨਣ ਤਲਵੰਡੀ ਸੀ ਤੇ ਪੂਰਾ ਘੂਕਰਿਆ ਹੋਇਆ ਜਵਾਨ ਗੱਭਰੂ, ਤਾਂ ਉੱਧਰ ਜੋਗੀਪੁਰ ਗੱਜਣ ਦੀ ਕਬੀਲਦਾਰੀ ਡਾਵਾਂਡੋਲ ਹੁੰਦੀ ਜਾ ਰਹੀ ਸੀ। ਜੈਮਲ ਵੱਡੀ ਉਮਰ ਦਾ ਹੋ ਚੁੱਕਿਆ ਸੀ। ਉਹਤੋਂ ਖੇਤੀ-ਪੱਤੀ ਦਾ ਕੋਈ ਕੰਮ ਨਾ ਹੁੰਦਾ। ਉਹ ਸਰੀਰਕ ਪੱਖੋਂ ਵੀ ਬਹੁਤ ਥਿਵ ਗਿਆ ਸੀ। ਜੈ ਕੌਰ ਦਾ ਝੋਰਾ ਅੰਦਰੇ ਅੰਦਰ ਬਹੁਤਾ ਕਰਦਾ। ਕਿੰਨੀਆਂ ਹੀ ਗੱਲਾਂ ਸਨ ਜਿਹੜੀਆਂ ਉਹ ਜੈ ਕੌਰ ਨਾਲ ਹੀ ਕਰ ਸਕਦਾ ਹੁੰਦਾ। ਹੁਣ ਜੈ ਕੌਰ ਨਹੀਂ ਸੀ ਤਾਂ ਉਹਦੇ ਅੰਦਰ ਗੱਲਾਂ ਦੇ ਗੋਲੇ ਬਣਦੇ ਤੁਰੇ ਜਾਂਦੇ। ਸੰਸਾਰ ਵਿੱਚ ਕੋਈ ਨਹੀਂ ਰਹਿ ਗਿਆ ਸੀ ਜਿਹਦੇ ਨਾਲ ਗੱਲਾਂ ਕਰਕੇ ਉਹ ਇਹ ਗੋਲੇ ਖੋਰ ਸਕਦਾ। ਗੱਜਣ ਨੇ ਇੱਕ ਦਿਨ ਗੱਲ ਕੀਤੀ, ਬਾਪੂ, ਚਾਨਣ ਦਾ ਹੁਣ ਉੱਥੇ ਕੀ ਕੰਮ, ਆਪਦੇ ਘਰ ਆਵੇ, ਮੈਥੋਂ ਕੱਲੇ ਤੋਂ ਹੁਣ ਨਹੀਂ ਸੰਭਦੀ ਐਨੀ ਪੈਲੀ। ਮੈਂ ਤਾਂ ਭਾਈ ਤੈਨੂੰ ਕਦੇ ਡਰਦਾ ਨਹੀਂ ਬੋਲਿਆ। ਭਾਨੋ ਦਾ ਉਹ ਭਾਈ ਹੋਊਗਾ, ਹੈ ਤਾਂ ਬੇਗਾਨਾ ਘਰ ਈ। ਉਹ ਕਿਹੜਾ ਉਹਨੂੰ ਜ਼ਮੀਨ ਦੇ ਦੇਣਗੇ ਜਾਂ ਉਹਦਾ ਵਿਆਹ ਕਰ ਦੇਣਗੇ। ਉੱਥੇ ਤਾਂ ਛੜਾ ਮਲੰਗ ਹੀ ਰਹੂ ਉਹ। ਬੇਗਾਨੇ ਘਰ ਖਾਤਰ ਹੱਡ ਪੀਂਹਦੇ ਕੀ ਲੋੜ ਐ, ਨਾਲੇ ਇੱਕ ਦਿਨ ਨਿਕਲਣਾ ਪਊ। ਹੋਰ ਬਾਪੂ, ਇੱਥੇ ਤਾਂ ਸਭ ਕੁਛ ਐ ਉਹਦਾ, ਵਿਆਹ ਵੀ ਹੋਜੂ। ਵਿਆਹ ਕੀ ਅਟਕਿਆ ਰਹਿ ਜੂ? ਤੇ ਫਿਰ ਗੱਜਣ ਕਹਿਣ ਲੱਗਿਆ, ਨਾਲੇ ਮੈਂ ਔਖਾਂ ਹੁਣ ਖੇਤੀ ਦੇ ਕੰਮ 'ਚ, ਉਹ ਹੋਵੇ ਤਾਂ ਚੱਕਰੀ ਕਿਹੜਾ ਨਾ ਪਵਾ ਦਿਆਂਗੇ ਖੇਤ ਦੀ। ਹੁਣ ਸੀਰੀ ਤਾਂ ਮੇਰਾ ਸਾਲਾ ਡੱਕਾ ਨਹੀਂ ਤੋੜਦਾ, ਹੱਡ ਰੱਖ ਐ, ਸਾਰਾ ਮੈਨੂੰ ਕਰਨਾ ਪੈਂਦਾ, ਫਿਰ ਘਰ ਦੀ ਕਬੀਲਦਾਰੀ ਅੱਡ। ਗਰਾਂ ਕੋਹੀ ਵੀ ਜਾਣਾ ਹੁੰਦਾ ਏ, ਇੱਕ ਬੰਦਾ ਕਿੱਧਰ ਕਿੱਧਰ ਹੋਜੂਗਾ। ਤੇ ਫਿਰ ਜੈਮਲ ਇੱਕ ਦਿਨ ਤਲਵੰਡੀ ਗਿਆ, ਰਾਤ ਰਿਹਾ। ਅੱਗੇ ਕਦੇ ਜਾਂਦਾ ਤਾਂ ਰਾਤ ਨਹੀਂ ਕੱਟਦਾ ਸੀ। ਜ਼ਿਆਦਾ ਗੱਲਾਂ ਬਾਤਾਂ ਕਰਦਾ, ਰੋਟੀ ਪਾਣੀ ਛਕਦਾ ਤੇ ਮੁੜ ਆਉਂਦਾ। ਕਦੇ-ਕਦੇ ਹੀ ਜਾਂਦਾ, ਦੋ-ਦੋ ਸਾਲ ਟੱਪ ਜਾਂਦੇ। ਉਹਦਾ ਮੱਤ ਸੀ, ਧੀ ਦੇ ਬਾਹਰ ਕੀ ਜਾਣ ਹੁੰਦੈ। ਰਾਤ ਨੂੰ ਅੰਨ ਪਾਣੀ ਖਾਣ ਬਾਅਦ ਉਹਨੇ ਹੌਲੀ-ਹੌਲੀ ਭਾਨੋ ਕੋਲ ਗੱਲ ਤੋਰੀ, ਹੁਣ ਭਾਈ ਸਾਡਾ ਸਰਦਾ ਨਹੀਂ, ਮੱਲਣ ਔਖਾ ਰਹਿੰਦਾ। ਸ਼ਾਬਾਸ਼ ਏ ਤੁਹਾਡੇ, ਐਡਾ ਕਰਤਾ। ਸਾਰਾ ਟੱਬਰ ਵਿਹੜੇ ਵਿੱਚ ਪਿਆ ਹੋਇਆ ਸੀ। ਮੁੰਡੇ ਕੁੜੀਆਂ ਨਾਨੇ ਦੀਆਂ ਗੱਲਾਂ ਸੁਣਨ ਲਈ ਆਲੇ-ਦੁਆਲੇ ਹੋ ਕੇ ਮੰਜਿਆਂ ਉੱਤੇ ਬੈਠ ਗਏ ਸਨ। ਭਾਨੋ ਬਾਪੂ ਦੀ ਪੈਨ 'ਤੇ ਬੈਠੀ ਸੀ। ਗੁਰਦਿਆਲ ਸੁੰਹ ਪਰੇ ਦੂਰ ਪਿਆ ਸੀ, ਆਪਣਾ ਮੰਜਾ ਡਾਹ ਕੇ। ਉਹਦੇ ਕੋਲ ਹੀ ਚਾਨਣ ਦਾ ਮੰਜਾ ਸੀ, ਪਰ ਚਾਨਣ ਮੰਜੇ ਉੱਤੇ ਬੈਠਾ ਸੀ। ਉਹਨੂੰ ਬਾਪੂ ਤੇ ਭਾਨੋ ਦੀਆਂ ਗੱਲਾਂ ਸਾਫ਼ ਸੁਣਦੀਆਂ ਸਨ। ਭਾਨੋ ਕੁਝ ਚਿਰ ਤਾਂ ਬੋਲੀ ਹੀ ਨਹੀਂ, ਜਿਵੇਂ ਉਹਦੇ ਕੋਲ ਬਾਪੂ ਦੀ ਗੱਲ ਦਾ ਕੋਈ ਜਵਾਬ ਨਾ ਹੋਵੇ। ਜੈਮਲ ਮਨੌਟੀ ਜਿਹਾ ਕੰਘਿਆ ਤੇ ਫਿਰ ਕਹਿਣ ਲੱਗਿਆ, ਇਹ ਗੱਲ ਐ ਭਾਈ, ਮੈਂ ਤਾਂ ਆਪਦੀ ਦੱਸਤੀ। ਭਾਨੋ ਨੇ ਕਰੜਾ ਮਨ ਕੀਤਾ, ਕਹਿੰਦੀ, ਐ ਬੈਠਿਆ, ਪੁੱਛ ਲੈ ਬਾਪੂ ਉਸੇ ਨੂੰ, ਜਾਂਦਾ ਏ ਤਾਂ ਲੈ ਜਾ, ਸਾਡਾ ਤਾਂ ਕੋਈ ਜ਼ੋਰ ਨਹੀਂ ਉਹਦੇ 'ਤੇ।
ਲੈ ਹੈਂ ਸਹੁਰੀਂ, ਜ਼ੋਰ ਤਾਂ ਸਾਰਾ ਤੇਰਾ, ਅਸਲੀ ਮਾਂ ਤਾਂ ਤੂੰ ਈ ਐਂ ਇਹਦੀ ਪਾਲਣ ਆਲੀ, ਜ਼ੋਰ ਕਿਉਂ ਨਹੀਂ? ਬਾਪੂ, ਮੈਂ ਕੋਈ ਨਹੀਂ ਜਾਂਦਾ ਜੋਗੀਪੁਰ, ਮੈਂ ਤਾਂ ਇੱਥੇ ਈ ਠੀਕ ਆਂ। ਚਾਨਣ ਦੂਰ ਬੈਠਾ ਹੀ ਬੋਲ ਪਿਆ। ਜਾਏਂਗਾ ਕਿਵੇਂ ਨੀ ਭਾਈ? ਨਗਰ ਖੇੜਾ ਏ ਤੇਰਾ, ਜ਼ਮੀਨ ਜਾਇਦਾਦ ਤਾਂ ਤੇਰੀ ਉੱਥੇ ਐ। ਤੈਨੂੰ ਕੁੜੀ ਕੌਣ ਦਊ ਇੱਥੇ ਬੈਠੇ ਨੂੰ? ਜੈਮਲ ਨੇ ਕਰੜਾ ਹੋ ਕੇ ਆਖਿਆ। ਬਾਪੂ, ਸਾਕ ਦੀ ਗੱਲ ਨਾ ਆਖ, ਸਾਕ ਇੱਥੇ ਵੀ ਹੋਜੂ, ਕੱਲ੍ਹ ਨੂੰ ਲਿਆ ਕੇ ਦੇਵਾਂ ਕੁੜੀ? ਬੋਲ, ਇਹ ਵੀ ਰਹੀ ਸ਼ਰਤ। ਹੈਂ, ਰਹੀ ਗੱਲ ਜ਼ਮੀਨ ਜਾਇਦਾਦ ਦੀ, ਉਹ ਤਾਂ ਉੱਥੋਂ ਕਿਧਰੇ ਨਹੀਂ ਭੱਜਦੀ, ਇਹਦੀ ਇਹਨੂੰ ਮਿਲ ਜਾਣੀ ਐ। ਇਹ ਗੱਲਾਂ ਤਾਂ ਪਿੱਛੋਂ ਦੀਆਂ ਨੇ ਭਾਨੋ, ਮੁੱਕਦੀ ਗੱਲ ਇਹੀ ਐ ਬਈ ਉੱਥੇ ਹੁਣ ਸਰਦਾ ਨਹੀਂ, ਗੱਜਣ ਦੀ ਕਬੀਲਦਾਰੀ ਵਧ ਗਈ। ਦੋਵੇਂ ਭਾਈ ਕਿਓਟ ਲਿਆ ਕਰਨਗੇ। ਪਿਓ ਧੀ ਖਾਸਾ ਚਿਰ ਕਚੀਰਾ ਕਰਦੇ ਰਹੇ। ਹੋਰ ਮੁੰਡਾ ਕੁੜੀ ਕੋਈ ਨਹੀਂ ਬੋਲਿਆ। ਗੁਰਦਿਆਲ ਸੁਂ ਤਾਂ ਸੌਂ ਵੀ ਗਿਆ ਸੀ। ਚਾਨਣ ਉਵੇਂ ਦਾ ਉਵੇਂ ਬੈਠਾ ਸੀ। ਫਿਰ ਉਹਨੂੰ ਉਬਾਸੀਆਂ ਆਉਣ ਲੱਗੀਆਂ। ਦੂਜੇ ਦਿਨ ਜੈਮਲ ਨੇ ਸੰਦੇਹਾ ਹੀ ਚਾਹ ਪੀਣ ਬਾਅਦ ਮੁੰਡੇ-ਕੁੜੀਆਂ ਦੇ ਸਿਰ ਪਲੋਸੇ, ਭਾਨੋ ਨੂੰ ਬੁੱਕਲ ਵਿੱਚ ਲਿਆ ਤੇ ਚਾਨਣ ਵੱਲ ਝਾਕ ਕੇ ਕਹਿਣ ਲੱਗਿਆ, "ਕਿੱਕੋ ਸਲਾਹ ਏ ਫਿਰ?" ਚਾਨਣ ਸਿਰਫ਼ ਮੁਸਕਰਾਇਆ ਹੀ। ਗੁਰਦਿਆਲ ਸੁਂ ਬਹੁਤ ਤੜਕੇ ਉੱਠ ਕੇ ਖੇਤ ਨੂੰ ਤੁਰ ਗਿਆ ਸੀ। ਜਾਂਦਾ ਹੋਇਆ ਉਹ ਭਾਨੋ ਨੂੰ ਪਤਾ ਨਹੀਂ ਕੀ ਕਹਿ ਕੇ ਗਿਆ। ਜੈਮਲ ਤਾਂ ਹਾਲੇ ਜਾਗਿਆ ਵੀ ਨਹੀਂ ਸੀ। ਤੁਰਨ ਵੇਲੇ ਜੈਮਲ ਚਾਨਣ ਨੂੰ ਕਹਿੰਦਾ, "ਚੰਗਾ, ਮੈਂ ਤਾਂ ਚੱਲਿਆਂ ਹੁਣ, ਫਿਰ ਗੱਜਣ ਆਊ, ਆਪਦੀ ਤਿਆਰੀ ਰੱਖੀਂ।" ਭਾਨੋ ਤੇ ਚਾਨਣ ਦੋਵੇਂ ਮੁਸਕਰਾ ਰਹੇ ਸਨ। ਜਿਸ ਦਿਨ ਗੱਜਣ ਤਲਵੰਡੀ ਗਿਆ, ਨਾਲ ਪਰਤਾਪੀ ਵੀ ਗਈ। ਜਵਾਕਾਂ ਨੂੰ ਉਹ ਪਿੰਡ ਹੀ ਛੱਡ ਗਏ ਸਨ। ਸਵੇਰੇ ਸੰਦੇਹਾ ਗਏ ਤੇ ਆਥਣ ਨੂੰ ਮੁੜ ਆਏ। ਰੋਟੀ-ਟੁੱਕ ਪਕਾ ਕੇ ਦੇ ਗਏ। ਚਾਨਣ ਨੂੰ ਉਹ ਇਸ ਤਰ੍ਹਾਂ ਤਲਵੰਡੀ ਤੋਂ ਧੂਹ ਲਿਆਏ ਜਿਵੇਂ ਕੋਈ ਖ਼ਰੀਦਿਆ ਪਸ਼ੂ ਅਗਲੇ ਦੇ ਕਿੱਲੇ ਤੋਂ ਖੋਲ੍ਹ ਲਿਆਂਦਾ ਹੋਵੇ। ਭਾਨੋ ਤੇ ਉਹਦਾ ਵੱਡਾ ਮੁੰਡਾ ਉਹਨੂੰ ਪਿੰਡ ਦੀ ਫਿਰਨੀ ਟਪਾ ਕੇ ਘਰ ਨੂੰ ਮੁੜੇ ਸਨ। ਭਾਨੋ ਰੋ ਰਹੀ ਸੀ, ਚਾਨਣ ਰੋ ਰਿਹਾ ਸੀ। ਭਾਨੋ ਦੇ ਮੁੰਡੇ ਦਾ ਮੂੰਹ ਮਸੋਸਿਆ ਹੋਇਆ ਸੀ। ਗੱਜਣ ਤੇ ਪਰਤਾਪੀ ਹੱਸ ਰਹੇ ਸਨ। ਪਰਤਾਪੀ ਕਹਿੰਦੀ, "ਵੇ ਫੋਟ, ਤੂੰ ਤਾਂ ਐਂ ਰੋਨਾਂ ਜਿਵੇਂ ਅਸੀਂ ਕਸਾਈ ਆਂ ਕੋਈ। ਵੇ ਅਸੀਂ ਪੁਲਿਸ ਆਲੇ ਤਾਂ ਨਹੀਂ।" ਗੱਜਣ ਬੋਲ ਰਿਹਾ ਸੀ, "ਤੂੰ ਹੁਣ ਨਿਆਣਾ ਏਂ ਕੋਈ, ਬੂਕੀ ਜਾਨਾਂ, ਚੱਲ ਤੁਰ ਹੁਣ।" ਤੇ ਫਿਰ ਭਾਨੋ ਨੂੰ ਕਹਿਣ ਲੱਗਿਆ, "ਭੈਣੇ, ਤੂੰ ਕਿਉਂ ਦਿਲ ਥੋੜ੍ਹਾ ਕੀਤਾ? ਜੋਗੀਪੁਰ ਪਰਦੇਸ ਤਾਂ ਨਹੀਂ, ਨਾ ਤਲਵੰਡੀ ਪਰਦੇਸ ਐ ਸਾਨੂੰ। ਚੰਗਾ, ਮੁੜੋ ਹੁਣ।" ਚਾਨਣ ਕੋਲ ਦੋ ਕੁੜਤੇ ਸਨ, ਦੋ ਚਾਦਰੇ। ਇੱਕ ਕੁੜਤਾ-ਚਾਦਰਾ ਉਹਦੇ ਗਲ ਤੇੜ ਸੀ ਤੇ ਇੱਕ ਕੁੜਤਾ-ਚਾਦਰਾ ਸਮੋਸੇ ਲੜ ਬੰਨ੍ਹ ਕੇ ਮੋਢੇ ਸੁੱਟਿਆ ਹੋਇਆ। ਦੋ ਸਾਫੇ ਸਨ, ਇੱਕ ਸਾਫਾ ਬੰਨ੍ਹਿਆ ਹੋਇਆ ਤੇ ਦੂਜਾ ਸਮੋਸੇ ਲੜ। ਨਵੀਂ ਮੋਢੀ ਦੁਖੱਲੀ ਜੁੱਤੀ ਉਹਦੇ ਪੈਰੀਂ ਸੀ ਤੇ ਪੁਰਾਣੀ ਪਲ ਧੌੜੀ ਦੀ ਉਹ ਤਲਵੰਡੀ ਬੈਠਕ ਵਿੱਚ ਛੱਡ ਆਇਆ ਸੀ। ਏਦਾਂ ਹੀ ਕੰਮ ਵੇਲੇ ਪਾਉਣ ਵਾਲਾ ਪੁਰਾਣਾ ਕੁੜਤਾ ਤੇ ਸਿਰ 'ਤੇ ਬੰਨ੍ਹਣ ਵਾਲਾ ਚਾਰਖਾਨੇ ਦਾ ਪੁਰਾਣਾ ਦੁਪੱਟਾ ਵੀ ਉਹ ਤਲਵੰਡੀ ਹੀ ਛੱਡ ਆਇਆ। ਵਿਸਾਖੀ ਦੇ ਮੇਲੇ ਤੋਂ ਲਿਆਂਦਾ ਪਿੱਤਲ ਦੇ ਕੋਕਿਆਂ ਵਾਲਾ ਖੁੰਡਾ ਵੀ ਉਹ ਨਾਲ ਲੈ ਆਇਆ। ਭਾਈ-ਭਰਜਾਈ ਨਾਲ ਤੁਰਿਆ ਜਾ ਰਿਹਾ ਉਹ ਸੋਚ ਰਿਹਾ ਸੀ ਕਿ ਕਿਧਰੇ ਵੀ ਉਹਦਾ ਕੁਝ ਨਹੀਂ ਹੈ, ਨਾ ਤਲਵੰਡੀ ਉਹਦਾ ਕੋਈ ਸੀ ਤੇ ਨਾ ਅਗਾਂਹ ਜੋਗੀਪੁਰ ਜਾ ਕੇ। ਗੱਜਣ ਤੇ ਪਰਤਾਪੀ ਉਹਨੂੰ ਓਪਰੇ-ਓਪਰੇ ਲੱਗ ਰਹੇ ਸਨ, ਜਿਵੇਂ ਉਹ ਉਹਦੇ ਕੋਈ ਰਿਸ਼ਤੇਦਾਰ ਹੋਣ, ਭਾਈ-ਭਰਜਾਈ ਜਿਵੇਂ ਕੋਈ ਦੂਰ ਦਾ ਰਿਸ਼ਤਾ ਹੋਵੇ।
ਕਣਕਾਂ ਦੀ ਵਾਢੀ ਦੇ ਦਿਨ ਸਨ। ਤਲਵੰਡੀ ਵਾਲਿਆਂ ਨੇ ਆਪਣੀ ਸਾਰੀ ਕਣਕ ਵੱਢ ਲਈ ਸੀ। ਜੋਗੀਪੁਰ ਵਾਲੇ ਵੱਢੂ-ਵੱਢੂ ਕਰਦੇ ਸਨ। ਵੱਢਣ ਨੂੰ ਤਾਂ ਚਾਹੇ ਉਹ ਅੱਜ ਵੱਢ ਲੈਂਦੇ, ਪਰ ਵਿੱਚ ਦੀ ਕਈ ਅੜਿੱਕੇ ਪੈਂਦੇ ਰਹੇ ਸਨ। ਗੱਜਣ ਨੇ ਮੰਡੀ 'ਤੇ ਮੈਂਸ ਲੈ ਕੇ ਜਾਣਾ ਸੀ। ਇੱਕ ਮੈਂਸ ਦੇ ਇੱਕ ਥਣ ਵਿੱਚ ਫ਼ਰਕ ਸੀ, ਤਿਲ ਸੀ, ਪਰ ਵੇਖਣ ਨੂੰ ਪਤਾ ਨਹੀਂ ਲੱਗਦਾ ਸੀ। ਗੱਜਣ ਚਾਹੁੰਦਾ ਸੀ ਇਹ ਵਿਕ ਜਾਵੇ। ਇੱਕ ਮਹੀਨੇ ਨੂੰ ਝੋਟੀ ਸੂਣ ਵਾਲੀ ਸੀ। ਚਾਹ ਚਪਟੇ ਨੂੰ ਗਾਂ ਹੈਗੀ ਸੀ। ਕੀ ਕਰਨਾ ਹੈ ਕਸੂਰਦਾਰ ਪਸ਼ੂ ਰੱਖ ਕੇ? ਪੈਸੇ ਵੱਟੇ ਜਾਣਗੇ, ਕਬੀਲਦਾਰੀ ਵਿੱਚ ਕੰਮ ਆਉਣਗੇ। ਵਾਢੀ ਦੇ ਦਿਨਾਂ ਕਰਕੇ ਪੈਸਿਆਂ ਦੀ ਲੋੜ ਵੀ ਬਹੁਤ ਸੀ। ਹੋਰ ਤਾਂ ਹੋਰ ਗੁੜ ਦਾ ਖ਼ਰਚ ਹੀ ਤਲੀ ਨਹੀਂ ਧਰਨ ਦਿੰਦਾ। ਹੁਣ ਜਦੋਂ ਚਾਨਣ ਆ ਗਿਆ, ਉਹਨੂੰ ਜਿਵੇਂ ਅੱਤਾ ਦਾ ਸਹਾਰਾ ਹੋ ਗਿਆ ਹੋਵੇ। ਹੁਣ ਉਹ ਖੇਤ ਦਾ ਦੇਖ ਲਿਆ ਕਰੇਗਾ ਤੇ ਉਹ ਆਪ ਕਬੀਲਦਾਰੀ ਦੇ ਦੂਜੇ ਕੰਮਾਂ ਉੱਤੇ ਰਹੇਗਾ। ਗੱਜਣ ਸੋਚਦਾ, ਹੁਣ ਸੀਰੀ ਸਾਰਾ ਕਿੱਧਰ ਭੱਜੂ? ਇਹ ਚਮਿਆਰ ਜਾਤ ਦੇ ਤਾਂ ਉੱਤੇ ਖੜ੍ਹਾ ਰਹੇ ਬੰਦਾ, ਤਾਂ ਕੰਮ ਕਰਨਗੇ, ਨਹੀਂ ਤਾਂ ਸਾਲਾ ਮੇਰਾ ਉੱਡਦੀਆਂ ਇੱਲਾਂ ਕੰਨੀਂ ਈ ਝਾਕੀ ਜਾਊ ਜਾਂ ਫਿਰ ਖੇਤ ਦੀ ਚੋਰੀ ਕਰੂ ਕੋਈ। ਜਿਸ ਦਿਨ ਉਹ ਜੋਗੀਪੁਰ ਪਹੁੰਚੇ, ਗੱਜਣ ਆਥਣ ਨੂੰ ਹੀ ਚਾਨਣ ਨੂੰ ਖੇਤ ਲੈ ਗਿਆ। ਕਹਿੰਦਾ, ਚੱਲ ਭਾਈ ਦਿਖਾਵਾਂ ਤੈਨੂੰ ਕਣਕ। ਹੋਊ ਤਾਂ ਪਤਾ ਨਹੀਂ ਕਿੰਨੀ ਕੁ, ਪਰ ਫ਼ਸਲ ਖੜ੍ਹੀ ਦੇਖ ਕੇ ਭੁੱਖ ਲਹਿੰਦੀ ਐ। ਪਰਸੋਂ ਗਿਆ ਸੀ ਮੈਂ। ਕਿਤੇ-ਕਿਤੇ ਨਾੜ ਰਹੀ ਸੀ, ਪਰ ਹੁਣ ਤਾਂ ਇਹਨਾਂ ਦਿਨਾਂ 'ਚ ਕੱਚੀ-ਪੱਕੀ ਨੂੰ ਕੋਈ ਨਹੀਂ ਦੇਖਦਾ, ਸਭ ਵੱਢੀ ਜਾਂਦੇ ਐ। ਆਖਦੇ ਨਹੀਂ ਹੁੰਦੇ ਅਖੇ ਲੱਗ ਗੀ ਮੇਖ ਕੱਚੀ-ਪੱਕੀ ਨਾ ਦੇਖ। ਪਰਤਾਪੀ ਨੇ ਢਾਈ ਨਾਲ ਢਾਈ ਲਾ ਦਿੱਤੀ। ਹੁਣ ਤਾਂ ਭਾਈ ਵਿਸਾਖ ਦੀ ਵੀ ਕਿੰਨੀ ਤਰੀਕ ਹੋ ਗਈ, ਵਿਸਾਖੀ ਲੰਘੀ ਨੂੰ ਕੈ ਦਿਨ ਹੋ ਗਏ ਭਲਾ? ਜੈਮਲ ਨੇ ਖੁੰਗਰ ਮਾਰ ਕੇ ਗੱਲ ਕਹੀ। ਉਹ ਵਿਹੜੇ ਵਿੱਚ ਕੰਧ ਕੋਲ ਮੰਜੇ ਉੱਤੇ ਬੈਠਾ ਨਵੇਂ ਖਾਕੀ ਖੇਸ ਦੇ ਬੰਬਲ ਵੱਟ ਰਿਹਾ ਸੀ। "ਹਲਾ, ਚੰਗਾ ਕੀਤਾ ਭਾਈ, ਨਿਬੇੜ ਲਿਆ ਕੰਮ।" ਜੈਮਲ ਕਹਿਣ ਲੱਗਿਆ। "ਉੱਧਰਲੇ ਪਿੰਡਾਂ 'ਚ ਪਹਿਲਾਂ ਆ ਜਾਂਦੀ ਐ ਕਣਕ।" "ਇਹ ਕੀ ਬਾਪੂ?" ਗੱਜਣ ਨੇ ਪੁੱਛਿਆ। "ਇਹ ਭਾਈ ਧਰਤੀ ਦਾ ਵਸੇਖ ਹੈ ਕੋਈ। ਉਹਨਾਂ ਪਿੰਡਾਂ ਨਾਲੋਂ ਪਰੇ ਨੂੰ ਜਾਈਏ ਪਹਾੜ ਕੰਨੀਂ, ਉੱਥੇ ਉਹਨਾਂ ਨਾਲੋਂ ਵੀ ਪਹਿਲਾਂ ਆ ਜਾਂਦੀ ਐ। ਇੱਧਰ ਆਪਣੇ ਪਿੰਡਾਂ ਨਾਲੋਂ ਬਠਿੰਡੇ ਕੰਨੀਂ ਆਪਾਂ ਤੋਂ ਵੀ ਮਗਰੋਂ ਵੱਢਦੇ ਐ ਕਣਕ। ਬੱਸ ਇਹ ਧਰਤੀ ਦੀ ਅੱਡ-ਅੱਡ ਰੌਸ ਐ।" ਬਾਪੂ ਦੀ ਗੱਲ ਸੁਣ ਕੇ ਚਾਨਣ ਉਹਦੇ ਵੱਲ ਹੈਰਾਨੀ ਨਾਲ ਝਾਕਣ ਲੱਗਿਆ। ਉਹ ਜਦੋਂ ਦਾ ਤਲਵੰਡੀ ਤੋਂ ਆਇਆ ਸੀ, ਬੱਸ ਚੁੱਪ-ਚੁੱਪ ਸੀ, ਜਿਵੇਂ ਕੋਈ ਓਪਰਾ ਬੰਦਾ ਹੋਵੇ, ਜਿਵੇਂ ਸੰਗਦਾ ਹੋਵੇ, ਜਿਵੇਂ ਉਹ ਉਹਨੂੰ ਮੱਲੋ-ਮੱਲੀ ਇੱਥੇ ਲੈ ਆਏ ਹੋਣ, ਜਿਵੇਂ। ਉਹ ਪਹਿਲਾਂ ਵੀ ਤਾਂ ਕਦੇ-ਕਦੇ ਆ ਜਾਂਦਾ ਸੀ ਇੱਥੇ ਜੋਗੀਪੁਰ ਮਿਲਣ ਆਪਣੇ ਪਿਓ ਨੂੰ। ਦੋ-ਦੋ, ਤਿੰਨ-ਤਿੰਨ ਦਿਨ ਰਹਿੰਦਾ, ਹੱਸਦਾ-ਖੇਡਦਾ ਹੁੰਦਾ, ਗੁਰਦੇਵ ਨਾਲ ਪੂਰਾ ਲਾਡ ਕਰਦਾ, ਹਰਦੇਵ ਨੂੰ ਘਨੇੜੇ ਚੁੱਕ ਕੇ ਅਗਵਾੜ ਦਾ ਗੇੜਾ ਦੇ ਆਉਂਦਾ। ਪਰ ਅੱਜ ਉਹਨੂੰ ਪਤਾ ਨਹੀਂ ਕੀ ਹੋ ਗਿਆ। ਅੱਜ ਉਹਦੇ ਮਨ ਵਿੱਚ ਕੀ ਸੀ? ਅੱਜ ਉਹਨੂੰ ਕੀ ਸੱਪ ਸੁੰਘ ਗਿਆ ਸੀ? "ਭਾਈ ਪਰਤਾਪੀ, ਚਾਹ ਕਰ ਲੈ, ਵੇਲਾ ਹੋਇਆ ਪਿਆ। ਚਾਹ ਪੀ ਕੇ ਉੱਠ ਜਾਣਗੇ ਦੋਵੇਂ ਭਾਈ ਖੇਤ ਨੂੰ।" ਜੈਮਲ ਨੇ ਗੱਜਣ ਦੀ ਖੇਤ ਜਾਣ ਦੀ ਗੱਲ ਸੁਣ ਲਈ ਸੀ। ਗੁਰਦੇਵ ਬਾਹਰੋਂ ਆਇਆ ਤੇ ਚਾਨਣ ਨੂੰ ਜੱਫੀ ਵਿੱਚ ਘੁੱਟ ਕੇ ਆਪਣਾ ਸਿਰ ਉਹਦੀ ਹਿੱਕ ਵਿੱਚ ਮਾਰਨ ਲੱਗਿਆ। ਚਾਨਣ ਦੀ ਹਾਸੀ ਨਿਕਲ ਗਈ। ਉਹ ਬੋਲਿਆ, "ਇਹ ਚੰਗਾ ਪਿਆਰ ਐ ਬਈ। ਲੈ ਫੜ, ਚਾਹ ਪੀ ਵੇ ਡੀਡਿਆ। ਚਾਚੇ ਨਾਲ ਫੇਰ ਕਰ ਲਈਂ ਲਾਡ।" ਪਰਤਾਪੀ ਨੇ ਗੁਰਦੇਵ ਨੂੰ ਗਲਾਸ ਫੜਾਇਆ।
ਉਹ ਸਭ ਚਾਹ ਪੀ ਚੁੱਕੇ ਸਨ। ਦੋਵੇਂ ਮੁੰਡਿਆਂ ਦੀ ਚਾਹ ਪਤੀਲੇ ਵਿੱਚ ਢੱਕ ਕੇ ਚੁੱਲ੍ਹੇ ਮੂਹਰੇ ਭੁੱਬਲ ਉੱਤੇ ਰੱਖੀ ਪਈ ਸੀ। ਛੋਟਾ ਅਜੇ ਬਾਹਰੋਂ ਕਿਧਰੋਂ ਨਹੀਂ ਆਇਆ ਸੀ। ਚਾਹ ਪੀ ਕੇ ਗੁਰਦੇਵ ਰਿਹਾੜ ਪੈ ਗਿਆ ਕਿ ਉਹ ਵੀ ਉਹਨਾਂ ਨਾਲ ਖੇਤ ਜਾਵੇਗਾ। 16 ਘੁੰਮਾਂ ਦਾ ਇਹ ਖੇਤ ਇੱਕੋ ਥਾਂ ਸੀ। ਇਹ ਪਾਸੇ 2 ਘੁੰਮਾਂ ਟਿੱਬੇ ਸਨ, ਬਾਕੀ 14 ਘੁੰਮਾਂ ਨੂੰ ਕੱਸੀ ਦਾ ਪਾਣੀ ਲੱਗਦਾ। ਕੱਸੀ ਖੇਤ ਦੇ ਲੰਬੇ ਲੋਟ ਨਾਲ ਜਾਂਦੀ। ਕੱਸੀ ਦੇ ਮੋਘੇ ਉੱਤੇ 5 ਘਰਾਂ ਦੇ ਖੇਤ ਸਨ। ਜੈਮਲ ਦਾ ਖੇਤ ਮੋਘੇ ਦੀ ਟੇਲ ਉੱਤੇ ਸੀ। ਕੱਸੀ ਚੜ੍ਹ ਕੇ ਆਈ ਹੁੰਦੀ ਤਾਂ ਉਹਨਾਂ ਦਾ ਘਰ ਪੂਰਾ ਹੋ ਜਾਂਦਾ, ਨਹੀਂ ਤਾਂ ਧਰਤੀ ਤਿਹਾਈ ਦੀ ਤਿਹਾਈ ਰਹਿੰਦੀ। 14 ਦੀ 14 ਘੁੰਮਾਂ ਕਣਕ ਥਾਲੀ ਮਰਵੀਂ ਜੰਮੀ ਹੋਈ ਸੀ। ਦੂਰ ਤੱਕ ਖੇਤ ਇਉਂ ਦਿਸ ਰਿਹਾ ਸੀ ਜਿਵੇਂ ਧਰਤੀ ਦਾ ਰੰਗ ਸੁਨਹਿਰੀ ਹੋ ਗਿਆ ਹੋਵੇ। ਹੋਰਾਂ ਘਰਾਂ ਨੇ ਵੀ ਕਣਕ ਅਜੇ ਵੱਢੀ ਨਹੀਂ ਸੀ। ਟਿੱਬੇ ਉੱਤੇ ਛੋਲੇ ਸਨ ਤੇ ਸਰ੍ਹੋਂ ਦੀਆਂ ਆਡਾਂ ਬੀਜੀਆਂ ਹੋਈਆਂ। ਇਸ ਵਾਰ ਛੋਲੇ ਵੀ ਚੰਗੇ ਹੋਏ ਸਨ ਤੇ ਸਰ੍ਹੋਂ ਵੀ। ਸਰ੍ਹੋਂ ਤੇ ਛੋਲੇ ਤਾਂ ਉਹਨਾਂ ਨੇ ਕਈ ਦਿਨ ਪਹਿਲਾਂ ਹੀ ਕੱਢ ਲਏ ਸਨ। ਵੱਢ ਵਿੱਚ ਬੱਕਰੀਆਂ ਵਾਲੇ ਵੀ ਫਿਰ ਗਏ ਸਨ। ਗੱਜਣ ਨੇ ਚਾਨਣ ਨੂੰ ਸਾਰਾ ਖੇਤ ਤੁਰ ਫਿਰ ਕੇ ਦਿਖਾਇਆ। ਖਾਲ ਵਿੱਚ ਤੁਰਿਆ ਜਾ ਰਿਹਾ ਉਹ ਖੜ੍ਹ ਜਾਂਦਾ ਤੇ ਚਾਨਣ ਨੂੰ ਵੀ ਨਵੀਂ ਗੱਲ ਦੱਸਣ ਲੱਗਦਾ। ਚਾਨਣ ਹੂੰ-ਹੂੰ ਕਰਦਾ ਜਾ ਰਿਹਾ ਸੀ। ਗੁਰਦੇਵ ਉਹਨੂੰ ਛੇੜਦਾ, ਚਾਨਣ ਸਿਰਫ਼ ਮੁਸਕਰਾਉਂਦਾ ਹੀ। ਉਹਦਾ ਧਿਆਨ ਗੱਜਣ ਦੀਆਂ ਗੱਲਾਂ ਵੱਲ ਬਹੁਤਾ ਰਹਿੰਦਾ। ਉਹਨੇ ਪਹਿਲਾਂ ਕਦੇ ਇਹ ਖੇਤ ਇੰਨਾ ਸੰਵਾਰ ਕੇ ਨਹੀਂ ਦੇਖਿਆ ਸੀ। ਉਹ ਕਦੇ ਜੋਗੀਪੁਰ ਆਇਆ ਹੁੰਦਾ ਤਾਂ ਖੇਤ ਵੀ ਆ ਜਾਂਦਾ, ਪਰ ਜਿਵੇਂ ਕਿਸੇ ਦੇ ਖੇਤ ਆਇਆ ਹੋਵੇ। ਕਿਸੇ ਦੇ ਖੇਤ ਦੀ ਇੰਨੀ ਨਿਰਖ-ਪਰਖ ਕਰਨ ਦੀ ਕੀ ਲੋੜ ਹੁੰਦੀ ਹੈ? ਖੇਤ ਦੀਆਂ ਫੱਟਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਚਾਨਣਾ। ਲੋਕਾਂ ਨੂੰ ਬੜੀ ਕੁੱਤੀ ਵਾਣ ਹੁੰਦੀ ਐ, ਗੁਆਂਢੀ ਦੀ ਵੱਟ ਨੂੰ ਜ਼ਰੂਰ ਛੇੜਨਗੇ। ਪਾਈਆ ਮਿੱਟੀ ਵੀ ਆਵਦੇ ਖੇਤ 'ਚ ਸਿੱਟ ਕੇ ਦੁਬਾਰਾ ਚਾਕੂ ਬਣਾ ਬਹਿੰਦੇ ਹਨ। ਸਾਰੀ ਨਿਗਾਹ ਰੱਖਣੀ ਚਾਹੀਦੀ ਐ, ਗੱਜਣ ਉਹਨੂੰ ਸਮਝਾ ਰਿਹਾ ਸੀ। ਆਪਣੀ ਕੋਈ ਪਾਈਆ ਚੱਕੂ, ਆਪਾਂ ਉਹਦੀ ਧਨੇਰ ਚੱਕ ਲਾਂਗੇ, ਹੈ ਨਾ ਬਈ ਚਾਚਾ ਸਿਆਂ? ਗੁਰਦੇਵ ਲਾਚੜਿਆ ਹੋਇਆ ਸੀ। ਖੇਤ ਦੇਖ ਕੇ ਉਹ ਘਰ ਪਹੁੰਚੇ ਤਾਂ ਹਰਦੇਵ ਪਿੱਟਣਾ ਪਾਈ ਬੈਠਾ ਸੁੱਕਾ-ਸੁੱਕਾ ਰੋਈ ਜਾ ਰਿਹਾ ਸੀ। ਆਖਦਾ ਸੀ, ਮੈਨੂੰ ਕਿਉਂ ਨਾ ਲੈ ਕੇ ਗਏ? ਚੰਗਾ, ਕੱਲ੍ਹ ਨੂੰ ਤੈਨੂੰ ਲੈ ਚੱਲਾਂਗੇ, ਗੱਜਣ ਨੇ ਖੇਤੋਂ ਲਿਆਂਦੀ ਲੱਕੜਾਂ ਦੀ ਭਰੀ ਝਲਾਨੀ ਨਾਲ ਲੱਗਦੀ ਕੰਧ ਕੋਲ ਸੁੱਟਦੇ ਆਖਿਆ। ਹੈਂ ਐ ਮੈਂ ਨਹੀਂ ਬੋਲਦਾ ਤੇਰੇ ਨਾਲ। ਉਹ ਧਰਤੀ ਉੱਤੇ ਅੱਡੀਆਂ ਰਗੜਨ ਲੱਗਿਆ। ਚਾਚੇ ਨਾਲ ਵੀ ਨਹੀਂ ਬੋਲਦਾ, ਗੱਜਣ ਨੇ ਉਹਨੂੰ ਛੇੜਿਆ। ਉਹ ਅੱਖਾਂ ਪੂੰਝ ਕੇ ਗਹੁ ਨਾਲ ਚਾਨਣ ਵੱਲ ਝਾਕਣ ਲੱਗਿਆ। ਚਾਨਣ ਗੋਦੀ ਵਾਲੀ ਕੁੜੀ ਨੂੰ ਚੁੱਕ ਕੇ ਉਹਦੇ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗ ਪਿਆ। ਹੁਣ ਹਰਦੇਵ ਦਾ ਧਿਆਨ ਬੀਬੋ ਵੱਲ ਸੀ। ਖੇਤ ਜਾਣ ਵਾਲੀ ਗੱਲ ਸ਼ਾਇਦ ਉਹ ਭੁੱਲ ਗਿਆ ਹੋਵੇ। ਅਗਲੇ ਦਿਨ ਸਵੇਰੇ ਮਾੜੂ ਉਹਨਾਂ ਦਾ ਸੀਰੀ ਚਾਹ ਦੀ ਬਾਟੀ ਲੈ ਕੇ ਦਰਵਾਜ਼ੇ ਵਿੱਚ ਬੈਠਾ ਤਾਂ ਗੱਜਣ ਤੇ ਉਹ ਕਣਕ ਵੱਢਣ ਦੀ ਸਕੀਮ ਬਣਾਉਣ ਲੱਗੇ। ਅਖ਼ੀਰ ਵਿੱਚ ਗੱਜਣ ਕਹਿੰਦਾ, ਤੂੰ ਐਂ ਕਰ, ਅੱਜ ਤਾਂ ਕਢਾ ਦਾਤੀਆਂ ਦੇ ਦੰਦੇ, ਆਥਣੇ ਆਵਦੇ ਵਿਹੜੇ 'ਚੋਂ ਦੋ ਦਿਹਾੜੀਏ ਪੁੱਛ, ਤਿੰਨ ਬੰਦੇ ਵਿੜੀ ਦੇ ਲੈ ਚੱਲਦੇ ਆਂ। ਇਹ ਮੈਂ ਕਰਦਾਂ ਅੱਜ ਆਥਣੇ, ਤਿੰਨ ਆਪਾਂ ਹੈਗੇ ਆਂ ਘਰ ਦੇ, ਅੱਠ ਜਣੇ ਤਾਂ ਭਰਾਟ ਪਾ ਦਿਆਂਗੇ। ਹੈਂ? ਹਾਂ, ਅੱਠ ਬਹੁਤ ਆ। ਚਾਹ ਦੀ ਆਖ਼ਰੀ ਘੁੱਟ ਭਰ ਕੇ ਮਾੜੂ ਨੇ ਸਿਰ ਘੁਮਾਇਆ ਤੇ ਫਿਰ ਕਹਿਣ ਲੱਗਿਆ, ਦਾਤੀਆਂ ਕੱਢੋ, ਕਿੱਥੇ ਨੇ? ਪੜਛੱਤੀ ਨੂੰ ਪੌੜੀ ਲਾ ਕੇ ਗੱਜਣ ਉਤਾਂਹ ਚੜ੍ਹਿਆ ਤੇ ਲਕੇ-ਤੁਕੇ ਵਿੱਚੋਂ ਅੱਧੀਆ ਬੋਰੀ ਲੱਭ ਲਈ। ਮੂੰਹ ਫੜ ਕੇ ਬੋਰੀ ਉਹਨੇ ਥੱਲੇ ਕੀਤੀ। ਮਾੜੂ ਨੇ ਬੋਰੀ ਫੜ ਲਈ। ਮੂੰਹ ਦੁਆਲੇ ਬੰਨ੍ਹੀ ਰੱਸੀ ਖੋਲ੍ਹਣ ਲੱਗਿਆ। ਚਾਨਣ ਦਾਤੀਆਂ ਦੇ ਬਹੇ ਫੜ ਕੇ ਉਹਨਾਂ ਦੀ ਨਿਰਖ-ਪਰਖ ਕਰ ਰਿਹਾ ਸੀ। ਧੁੱਪਾਂ ਚਮਕਣ ਲੱਗ ਪਈਆਂ ਸਨ। 2 ਦਿਨਾਂ ਵਿੱਚ ਉਹਨਾਂ ਨੇ ਸਾਰੀ ਕਣਕ ਵੱਢ ਲਈ। ਥੱਬੇ ਚੁੱਕ-ਚੁੱਕ ਮੰਡਲੀਆਂ ਵੀ ਬਣਾ ਦਿੱਤੀਆਂ। ਪਿੜ ਉਹ ਖੇਤ ਵਿੱਚ ਹੀ ਪਾਉਂਦੇ। ਡਰੰਮੀ ਕਿੰਨੇ ਹੀ ਦਿਨ ਤੇ ਕਿੰਨੀਆਂ ਹੀ ਰਾਤਾਂ ਚੱਲਦੀ ਰਹੀ। ਚਾਨਣ ਨੇ ਪੂਰਾ ਕੰਮ ਕੀਤਾ। ਮਾੜੂ ਤੋਂ ਉਹ ਦੁੱਗਣਾ ਕੰਮ ਕਰਵਾ ਰਿਹਾ ਸੀ। ਜੈਮਲ ਨਿੱਤ ਖੇਤ ਗੇੜਾ ਮਾਰਦਾ। ਗੁਰਦੇਵ ਵੀ ਖੇਤ ਹੀ ਰਹਿੰਦਾ। ਚਾਚੇ ਨਾਲ ਉਹਦਾ ਵੀ ਜੀਅ ਲੱਗਿਆ ਹੋਇਆ ਸੀ। ਪਰਤਾਪੀ ਆਥਣ ਉੱਗਣ ਟੋਕਰਾ ਰੋਟੀਆਂ ਦਾ ਪਕਾਉਂਦੀ। ਹਾੜ੍ਹੀ ਦਾ ਸਾਰਾ ਧੰਦਾ ਨਿਬੇੜ ਕੇ ਪਰਤਾਪੀ ਬਦਰੇ ਭੂਆ ਦੀ ਧੀ ਦੇ ਵਿਆਹ ਗਈ। ਤਿੰਨੇ ਜਵਾਕ ਵੀ। ਭੂਆ ਦੀ ਇੱਕ ਨਣਦ ਲਹਿਰੇ ਵਿਆਹੀ ਹੋਈ ਸੀ। ਵਿਆਹ ਵਿੱਚ ਲਹਿਰੇ ਵਾਲੇ ਵੀ ਗੱਜ-ਵੱਜ ਕੇ ਆਏ ਸਨ। ਭਤੀਜੀ ਦੇ ਵਿਆਹ ਕਿਵੇਂ ਨਾ ਆਉਂਦੇ ਉਹ, ਬਥੇਰਾ ਕੁਝ ਲੈ ਆਏ। ਮਹਿਲਾਂ ਵਾਲੇ ਨਾਨਕ ਛੱਕ ਲੈ ਕੇ ਆਏ। ਲਹਿਰੇ ਵਾਲੀ ਭੂਆ ਨੰਦ ਕੌਰ ਦੇ ਪੰਜ ਕੁੜੀਆਂ ਹੀ ਕੁੜੀਆਂ ਸਨ, ਮੁੰਡਾ ਕੋਈ ਨਹੀਂ ਸੀ। ਦੋ ਕੁੜੀਆਂ ਵਿਆਹੀਆਂ ਵਰ੍ਹੀਆਂ, ਤਿੰਨ ਕੁਆਰੀਆਂ। ਵਿਆਹੀਆਂ ਵੀ ਆਈਆਂ ਤੇ ਕੁਆਰੀਆਂ ਵੀ। ਵਿਆਹੀਆਂ ਆਪਣੇ ਪ੍ਰਾਹੁਣਿਆਂ ਨੂੰ ਨਾਲ ਲੈ ਕੇ ਆਈਆਂ। ਸਹੁਰਿਆਂ ਤੋਂ ਲੀੜਾ ਕੱਪੜਾ ਲੈ ਕੇ ਆਈਆਂ ਸਨ। ਪੂਰਾ ਇਕੱਠ ਸੀ ਬਦਰੇ ਵਾਲਿਆਂ ਦੇ। 3 ਦਿਨ ਧਮੱਚੜ ਪੈਂਦਾ ਰਿਹਾ। ਪਰਤਾਪੀ ਦੀ ਅੱਖ ਲਹਿਰੇ ਵਾਲਿਆਂ ਦੀ ਕੁੜੀ ਚੰਦ ਕੌਰ ਉੱਤੇ ਸੀ। ਉਹ ਵੱਡੀਆਂ ਦੋਵਾਂ ਨਾਲੋਂ ਛੋਟੀ ਸੀ। ਨਸਵਾਰੀ ਰੰਗ ਦਾ ਸੂਟ, ਉੱਤੇ ਹਲਕੀ ਸ਼ਰਬਤੀ ਚੁੰਨੀ। ਉਹ ਧਰਤੀ ਵੱਟਦੀ ਫਿਰਦੀ। ਗੋਰੇ ਰੰਗ ਉੱਤੇ ਨਸਵਾਰੀ ਸੂਟ ਬਣ-ਬਣ ਉੱਠਦਾ। ਕੁੜੀ ਦੀਆਂ ਅੱਖਾਂ ਚਿਰਾਗਾਂ ਵਾਂਗ ਬਲਦੀਆਂ। ਮੂੰਹ ਦੀ ਫਾੜ ਬੇਹੱਦ ਸੋਹਣੀ। ਵੀਣੀ ਵਿੱਚ ਚੂੜੀਆਂ ਦੀ ਛਣਕਾਰ ਅਗਲੇ ਦਾ ਧਿਆਨ ਖਿੱਚਦੀ। "ਭੂਆ, ਆਹ ਕੁੜੀ ਤਾਂ ਮੈਨੂੰ ਦੇ ਦਿਓ।" ਪਰਤਾਪੀ ਨੇ ਸਿੱਧਾ ਹੀ ਨੰਦ ਕੌਰ ਨੂੰ ਆਖ ਦਿੱਤਾ, ਇਹ ਸੋਚ ਕੇ ਚਾਹੇ ਉਹ ਗਲ ਹੀ ਪੈ ਜਾਵੇ।
3 ਦਿਨਾਂ ਵਿੱਚ ਸਾਰੀਆਂ ਔਰਤਾਂ ਇੱਕ ਦੂਜੀ ਦੇ ਨੇੜੇ ਹੋ ਗਈਆਂ ਸਨ। ਇੱਕ ਦੂਜੀ ਦਾ ਸਾਰਾ ਈਲਾ-ਕਬੀਲਾ ਜਾਣ ਗਈਆਂ ਸਨ। "ਤੂੰ ਲੈ ਜਾ ਭਾਈ ਪਰਤਾਪੀ, ਮੇਰਾ ਤਾਂ ਫ਼ਿਕਰ ਮੁੱਕੂ।" "ਪਰ ਕੀਹਦੀ ਖਾਤਰ? ਤੇਰੇ ਮੁੰਡੇ ਤਾਂ ਨਿਆਣੇ ਨੇ ਹਲੇ।" ਕੁੜੀ ਦੀ ਮਾਂ ਦਾ ਸਾਰਾ ਧਿਆਨ ਪਰਤਾਪੀ ਵੱਲ ਹੋ ਗਿਆ। "ਅੱਜ ਆਊ ਉਹ ਲੈਣ ਸਾਨੂੰ। ਮੇਰਾ ਦਿਓਰ ਐ, ਦੇਖ ਲਈਂ, ਜਮਾਂ ਜੋੜੀ ਬਣੂ ਇਹਨਾਂ ਦੀ। ਚੰਦ ਸੂਰਜ ਦੀਆਂ ਕਿਰਨਾਂ ਏ ਦਿਓਰ ਮੇਰਾ।" "ਜ਼ਮੀਨ ਕਿੰਨੀ ਆਉਂਦੀ ਐ ਮੁੰਡੇ ਨੂੰ?" ਜਿਵੇਂ ਨੰਦ ਕੌਰ ਗੱਲ ਮੁਕਾ ਦੇਣਾ ਚਾਹੁੰਦੀ ਹੋਵੇ। 16 ਕੁੰਮਾਂ ਏ ਦੋਵੇਂ ਭਾਈਆਂ ਕੋਲ। "ਜ਼ਮੀਨ ਤਾਂ ਪੁੱਛ ਨਾ ਭੂਆ, ਝੋਟੇ ਦੇ ਸਿਰ ਅਰਗੀ ਐ, ਬਥੇਰੇ ਦਾਣੇ ਹੁੰਦੇ ਨੇ ਸਾਡੇ ਤਾਂ।" ਦੁਪਹਿਰ ਜਿਹੇ ਚਾਨਣ ਬਦਰੇ ਆ ਗਿਆ। ਨੰਦ ਕੌਰ ਨੇ ਉਹਨੂੰ ਸਵਾਰ-ਸਵਾਰ ਦੇਖਿਆ। ਉਹ ਘੱਟ ਬੋਲਦਾ ਲੱਗਦਾ ਸੀ। ਗੁਰਦੇਵ ਉਹਨੂੰ ਛੇੜਦਾ, ਫਿਰ ਹੀ ਉਹ ਮੂੰਹੋਂ ਬੋਲ ਕੱਢਦਾ। ਨੰਦ ਕੌਰ ਨੂੰ ਮੁੰਡਾ ਜੱਚ ਗਿਆ। ਚੰਦ ਕੌਰ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਸੀ। ਚਾਨਣ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਸੀ। ਜੋਗੀਪੁਰ ਜਾ ਕੇ ਸਾਰੀ ਗੱਲ ਖੁੱਲ੍ਹ ਗਈ। ਉੱਧਰ ਲਹਿਰੇ ਜਾ ਕੇ ਸਾਰੀ ਗੱਲ ਖੁੱਲ੍ਹ ਗਈ। ਧੰਨਵਾਦ।